ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel mister Saroye fitness ਦੇ ਵਿੱਚ ਜੀ। ਸੋ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਜੀ, ਆਪਾਂ ਸੰਡੇ ਨੂੰ ਆ ਜਿਹੜਾ ਆਪਾਂ ਲਾਈਵ ਆ ਜਿਹੜਾ ਆਪਾਂ ਆਵਾਂਗੇ, ਤੇ ਆਪਾਂ ਹਰ ਇੱਕ ਸੰਡੇ ਨੂੰ ਆਪਾਂ ਅੱਠ ਕੁ ਵਜੇ ਤਕਰੀਬਨ ਆਪਾਂ ਅੱਠ ਸਾਢੇ ਅੱਠ ਦੇ ਵਿੱਚ ਵਿੱਚ ਆਪਾਂ ਲਾਈਵ ਰਹਿੰਦੇ ਹੁੰਦੇ ਆ। ਤੇ ਲਾਈਵ ਆਉਣ ਦਾ ਮਕਸਦ ਆ ਜਿਹੜਾ ਆਪਣਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇੱਕ ਤਾਂ ਜਿਹੜੇ ਤੁਹਾਡੇ ਸਵਾਲ ਹੁੰਦੇ ਨੇ ਆਪਾਂ ਨਾ ਡਾਊਟ ਹੁੰਦੇ ਨੇ ਤੁਹਾਡੇ ਕੁਝ ਭਾਰ ਘਟਾਉਣ ਨੂੰਲੈ ਕੇ, ਵਧਾਉਣ ਨੂੰਲੈ ਕੇ, ਸਿਹਤ ਨੂੰ ਫਿੱਟ ਰੱਖਣਾ ਕਰਨਾ ਹਨਾ, ਉਹ ਆਪਾਂ ਕਲੀਅਰ ਕਰਨੇ ਹੁੰਦੇ ਆ ਤੁਹਾਡੇ ਜੋ ਵੀ ਤੁਹਾਡੇ ਸਵਾਲ ਜਵਾਬ ਹੁੰਦੇ ਆ, ਠੀਕ ਹੈ ਜੀ। ਇੱਕ ਤਾਂ ਆਪਾਂ ਉਹ ਕਲੀਅਰ ਕਰਨੇ ਹੁੰਦੇ ਆ, ਤੇ ਬਾਕੀ ਤੁਹਾਡੇ ਵਿੱਚੋਂ ਬਹੁਤ ਸਾਰੇ ਮੇਰੇ ਭੈਣ ਭਰਾ ਜਿਵੇਂ ਹਨਾ ਮੇਰੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੇ ਸਵਾਲ ਹੁੰਦੇ ਨੇ ਹਨਾ ਕੁਛ ਕਈ, ਕਿਉਂਕਿ ਕੀ ਹੁੰਦਾ ਜਦੋਂ ਮੈਂ ਵੀਡੀਓ ਅਪਲੋਡ ਕਰਦਾ ਵਾਂ, ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਉਹਨਾਂ ਦੇ ਕਮੈਂਟ ਹੁੰਦੇ ਆ, ਕਈ ਵਾਰੀ ਉਹਨਾਂ ਦੇ ਉੱਪਰ ਰਿਪਲਾਈ ਆ ਜਿਹੜਾ ਉਹ ਨਹੀਂ ਹੋ ਪਾਉਂਦਾ। ਸੋ ਇਸ ਕਰਕੇ ਆਪਾਂ ਸੰਡੇ ਨੂੰ ਆਪਾਂ ਲਾਈਵ ਤਾਂ ਰੱਖਿਆ ਹੋਇਆ ਵਾ ਵੀ ਤੁਹਾਡਾ ਫਿਟਨੈਸ ਨੂੰ ਲੈ ਕੇ ਕੋਈ ਵੀ ਸਵਾਲ ਹੁੰਦਾ ਵਾ ਤਾਂ ਪਲੀਜ਼ ਤੁਸੀਂ ਸੰਡੇ ਨੂੰ ਮੇਰੇ ਨਾਲ ਜੁੜ ਸਕਦੇ ਹੋ ਲਾਈਵ ਦੇ ਵਿੱਚ। ਤੁਸੀਂ ਕੋਈ ਵੀ ਮਤਲਬ ਵੀ ਮੇਰੇ ਨਾਲ ਗੱਲ ਕਰਨੀ ਹੁੰਦੀ ਡਾਈਟ ਨੂੰ ਲੈ ਕੇ, ਵਰਕਆਊਟ ਨੂੰ ਲੈ ਕੇ, ਠੀਕ ਹੈ ਜੀ, ਜਾਂ ਫਿਰ ਕੋਈ ਰੈਮਡੀ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਕੋਈ ਵੀ ਤੁਹਾਡਾ ਸਵਾਲ ਹੁੰਦਾ ਤਾਂ ਤੁਸੀਂ ਲਾਈਵ ਦੇ ਵਿੱਚ ਮੇਰੇ ਨਾਲ ਜੁੜ ਕੇ ਮੇਰੇ ਨਾਲ ਤੁਸੀਂ ਆਪਣਾ ਡਾਊਟ ਜਿਹੜਾ ਤੁਸੀਂ ਉਹ ਕਲੀਅਰ ਕਰ ਸਕਦੇ ਹੋ, ਹੈ ਨਾ ਜੀ। ਸੋ ਸਭ ਤੋਂ ਪਹਿਲਾਂ ਇੱਕ ਸਵਾਲ ਕੋ ਸਵਾਲ ਆਇਆ, ਮਨਪ੍ਰੀਤ ਕੌਰ ਜੀ ਕਹਿੰਦੇ ਹੈਲੋ ਵੀਰੇ। ਹਾਂਜੀ ਮਨਪ੍ਰੀਤ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਨਾ ਫਿਟਨੈਸ ਨੂੰ ਲੈ ਕੇ, ਤਾਂ ਪਲੀਜ਼ ਤੁਸੀਂ ਮੇਰੇ ਨਾਲ ਹੁਣ ਕੰਟੈਕਟ ਕਰ ਸਕਦੇ ਹੋ, ਥੱਲੇ ਕਮੈਂਟ ਕਰ ਸਕਦੇ ਹੋ। ਮੈਂ ਕੋਸ਼ਿਸ਼ ਕਰਾਂਗਾ ਤੁਹਾਨੂੰ ਜੋ ਵੀ ਤੁਹਾਡਾ ਡਾਊਟ ਆ ਤੁਹਾਡਾ ਮੈਂ ਡਾਊਟ ਕਲੀਅਰ ਕਰਾਂ, ਹਨਾ, ਜਿੰਨੀ ਮਤਲਬ ਜੋ ਵੀ ਤੁਹਾਡੇ ਦਿਮਾਗ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਹਿਮ ਆ ਜਾਂ ਕੁਛ ਹੈ ਨਾ। ਗੁਰਦਾਸ ਸਿੰਘ ਜੀ ਕਹਿੰਦੇ ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਗੁਰਦਾਸ ਜੀ। ਮਨਪ੍ਰੀਤ ਜੀ ਕਹਿੰਦੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮਨਪ੍ਰੀਤ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਤੇ ਬਾਕੀ ਬਹੁਤ ਸਾਰੇ ਇੱਕ ਮੈਨੂੰ ਖੁਸ਼ੀ ਵੀ ਹੁੰਦੀ ਆ ਯਾਰ, ਜਿਹੜੇ ਮੇਰੇ ਭੈਣ ਭਰਾ ਮੇਰੇ ਕੋਲੋਂ ਡਾਈਟ ਪਲਾਨ ਵਗੈਰਾ ਲੈਂਦੇ ਨੇ ਹਨਾ, ਤੇ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜਾ ਉਹ ਰਿਜ਼ਲਟ ਆ ਉਹਨਾਂ ਨੂੰ ਮਿਲਦਾ ਪਿਆ ਵਾ ਹਨਾ। ਸੋ ਬਹੁਤ ਮਤਲਬ ਵੀ ਮੈਨੂੰ ਫੋਟੋ ਵੀ ਹੁੰਦੀਆਂ ਨੇ ਉਹਨਾਂ ਦੀਆਂ, ਮੈਸੇਜ ਵੀ ਹੁੰਦੇ ਨੇ, ਤੇ ਜਿਵੇਂ ਮੈਂ ਜਿਹੜੇ ਮੇਰੇ ਕਲਾਇੰਟ ਨੇ ਮੇਰੇ ਕੋਲੋਂ ਡਾਈਟ ਪਲਾਨ ਬਣਵਾਉਂਦੇ ਨੇ, ਤੇ ਉਹਨਾਂ ਦਾ ਮੈਂ ਦਸ ਦਸ ਦਿਨ ਬਾਅਦ ਜਿਹੜਾ ਡਾਈਟ ਪਲਾਨ ਆ ਮੈਂ ਚੇਂਜ ਕਰਦਾ ਰਹਿੰਦਾ ਵਾਂ ਹਨਾ। ਸੋ ਉਹਨਾਂ ਦਾ ਡਾਈਟ ਪਲਾਨ ਕਈਆਂ ਦਾ ਦਸ ਦਿਨ ਦੇ ਵਿੱਚ ਤਿੰਨ ਕਿੱਲੋ ਭਾਰ ਘੱਟ ਜਾਂਦਾ ਡਾਈਟ ਪਲਾਨ ਨੂੰ ਫੋਲੋ ਕਰਕੇ, ਕਿਸੇ ਦਾ ਦੋ ਕਿੱਲੋ, ਕਿਸੇ ਦਾ ਚਾਰ ਕਿੱਲੋ, ਇੱਦਾਂ ਭਾਰ ਘਟਦਾ ਵਾ ਹਨਾ। ਜਦੋਂ ਤੁਸੀਂ ਵੀ ਮਿਹਨਤ ਕਰਦੇ ਹੋ, ਕਿਉਂਕਿ ਜਦੋਂ ਮੈਂ ਤੁਹਾਨੂੰ ਡਾਈਟ ਪਲਾਨ ਬਣਾ ਕੇ ਦਿੰਦਾ ਵਾਂ, ਤੁਸੀਂ ਪੈਸੇ ਖਰਚਦੇ ਹੋ ਤੇ ਮੈਂ ਤੁਹਾਨੂੰ ਡਾਈਟ ਪਲਾਨ ਡਿਜ਼ਾਈਨ ਕਰਕੇ ਦਿੰਦਾ, ਤੁਸੀਂ ਉਹਨੂੰ ਪ੍ਰੋਪਰਲੀ ਫੋਲੋ ਕਰਦੇ ਹੋ, ਫਿਰ ਤੁਹਾਨੂੰ ਜਿਹੜਾ ਉਹ ਰਿਜ਼ਲਟ ਤੁਹਾਨੂੰ ਮਿਲਦਾ ਜਾ ਕੇ ਹਨਾ। ਸੋ ਜਿਹੜੇ ਮੇਰੇ ਭੈਣ ਭਰਾ ਦਸ ਦਿਨ ਜਾਂ ਫਿਰ ਪੰਦਰਾਂ ਦਿਨ ਹੀ ਫੋਲੋ ਕਰਦੇ ਨੇ ਤੇ ਉਹਨਾਂ ਨੂੰ ਰਿਜ਼ਲਟ ਆ ਜਿਹੜਾ ਉਹ।
ਤੁਸੀਂ ਪੰਜ ਕਿੱਲੋ ਭਾਰ ਘਟਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਦਸ ਕਿੱਲੋ ਭਾਰ ਘਟਾਉਣਾ ਚਾਹੁੰਦੇ ਹੋ, ਚਾਹੇ ਤੁਸੀਂ ਪੰਦਰਾਂ ਕਿੱਲੋ ਭਾਰ ਘਟਾਉਣਾ ਚਾਹੁੰਦੇ ਹੋ, ਪਹਿਲਾਂ ਤੁਸੀਂ ਜਦੋਂ ਮੇਰੇ ਕੋਲੋਂ ਡਾਈਟ ਪਲਾਨ ਲੈਂਦੇ ਹੋ ਜਾਂ ਫਿਰ ਤੁਸੀਂ ਮੇਰੇ ਕੋਲੋਂ ਡਾਈਟ ਪਲਾਨ ਨਹੀਂ ਵੀ ਲੈਂਦੇ ਹੈਗੇ ਅਤੇ ਤੁਸੀਂ ਮਤਲਬ ਵੀ ਉਹ ਮੇਰਾ ਦਿੱਤਾ ਹੋਇਆ ਡਾਈਟ ਆ ਜਿਹੜਾ ਤੁਸੀਂ ਉਹਨੂੰ ਫੋਲੋ ਕਰਦੇ ਹੋ, ਤਾਂ ਪ੍ਰੋਪਰਲੀ ਆਪਣੇ ਟਾਰਗੇਟ ਤੱਕ ਜਾਇਆ ਕਰੋ, ਉਹ ਡਾਈਟ ਨੂੰ ਫੋਲੋ ਕਰਿਆ ਕਰੋ। ਜਦੋਂ ਤੁਹਾਡਾ ਟਾਰਗੇਟ ਅਚੀਵ ਹੋ ਜਾਂਦਾ ਵਾ, ਅਚੀਵਮੈਂਟ ਤੋਂ ਤੁਸੀਂ ਪਾ ਲੈਂਦੇ ਹੋ, ਫਿਰ ਤੁਸੀਂ ਡਾਈਟ ਨੂੰ ਤੁਸੀਂ ਅਨਫੋਲੋ ਤੁਸੀਂ ਕਰ ਸਕਦੇ ਹੋ, ਫਿਰ ਡਾਈਟ ਨੂੰ ਫੋਲੋ ਨਾ ਕਰੋ, ਹੈ ਨਾ। ਸੋ ਕੋਸ਼ਿਸ਼ ਕਰਿਆ ਕਰੋ ਜੇ ਭਾਰ ਘਟਾਉਣਾ ਵਾ, ਕਿਉਂਕਿ ਜਿਹੜਾ ਇੱਕ ਮੋਟਾਪਾ ਨਾ, ਮੋਟਾਪਾ ਬਹੁਤ ਵੱਡੀ ਆ ਜਿਹੜੀ ਬਿਮਾਰੀ ਹੈ ਇੱਕ, ਹੈ ਨਾ। ਸੋ ਹਜੇ ਤੁਹਾਨੂੰ ਨਹੀਂ ਪਤਾ ਲੱਗਣਾ ਹੈਗਾ ਜਿਨ੍ਹਾਂ ਨੂੰ ਮੋਟਾਪੇ ਕਾਰਨ ਬਿਮਾਰੀਆਂ ਹੋਈਆਂ ਨੇ, ਹੈ ਨਾ। ਸੋ ਉਹ ਮੈਂ ਤੁਹਾਡੇ ਨਾਲ ਅੱਗੇ ਜਾ ਕੇ ਸ਼ੇਅਰ ਕਰਾਂਗਾ। ਦੋ ਕੁ ਕੇਸ ਆ ਜਿਹੜੇ ਮੇਰੀ ਨੌਲੇਜ ਦੇ ਵਿੱਚ ਹੈਗੇ ਆ ਅਤੇ ਜਿਨ੍ਹਾਂ ਨੂੰ ਮਤਲਬ ਵੀ ਉਹ ਦੁਨੀਆ 'ਤੇ ਨਹੀਂ ਰਹੇ ਹੈਗੇ ਇਸ ਕਰਕੇ, ਹੈ ਨਾ। ਸੋ ਮਨਪ੍ਰੀਤ ਜੀ ਦਾ ਸਵਾਲ ਹੈ, ਕਹਿੰਦੇ ਤੁਸੀਂ ਫਿਟਨੈਸ ਕੋਚ ਆ, ਪਰ ਜੇ ਤੁਸੀਂ ਇੱਕ ਇੱਕ ਵਿਊ ਦਾ ਇਹ ਕੀ ਕਹਿੰਦੇ ਹੋ ਤੁਸੀਂ, ਮੈਂ ਸਮਝ ਨਹੀਂ ਆਈ। ਕਹਿੰਦੇ ਤੁਸੀਂ ਫਿਟਨੈਸ ਕੋਚ ਆ, ਪਰ ਜੇ ਤੁਸੀਂ ਇੱਕ ਵਿਊ ਦਾ ਬਿਜ਼ਨਸ ਕਰੋ ਜੋ ਤੁਹਾਡੇ ਪੈਸੇ ਨਾਲ ਹੀ ਰਿਲੇਟਡ ਆ, ਤੁਸੀਂ ਵਧੀਆ ਇਨਕਮ ਕਰ ਸਕਦੇ ਹੋ। ਮਨਪ੍ਰੀਤ ਜੀ, ਮੈਂ ਤੁਹਾਡਾ ਸਵਾਲ ਆ ਜਿਹੜਾ ਨਾ, ਮੈਂ ਕਲੀਅਰ ਜਿਹਾ ਨਹੀਂ ਹੋਇਆ ਮੇਰਾ। ਤੁਸੀਂ ਕਿਹਾ ਵੀ ਤੁਸੀਂ ਇੱਕ ਫਿਟਨੈਸ ਕੋਚ ਹੋ, ਹਨਾ, ਪਰ ਜੇ ਤੁਸੀਂ ਇੱਕ ਈ ਵੀ ਈ ਡਬਲਯੂ ਈ, ਇਹਦਾ ਕੋਈ ਮੀਨਿੰਗ ਜਿਹਾ ਨਹੀਂ ਨਿਕਲਦਾ। ਦਾ ਬਿਜ਼ਨਸ ਕਰੋ, ਬਿਜ਼ਨਸ ਚਲੋ ਮੈਂ ਸਮਝ ਗਿਆ, ਕਰੋ ਤਾਂ ਤੁਹਾਡੇ ਪੈਸੇ ਨਾਲ ਹੀ ਰਿਲੇਟਡ ਆ, ਹਨਾ, ਪੈਸੇ ਮਤਲਬ ਜਿਹੜਾ ਮੇਰਾ ਪੈਸਾ ਹੈ ਨਾ ਉਹਦੇ ਰਿਲੇਟਡ ਆ, ਠੀਕ ਆ, ਅਤੇ ਤੁਸੀਂ ਵਧੀਆ ਇਨਕਮ ਕਰ ਸਕਦੇ ਹੋ। ਠੀਕ ਆ ਮਨਪ੍ਰੀਤ ਜੀ, ਵੈਸੇ ਸਲਾਹ ਤੁਹਾਡੀ ਬਹੁਤ ਵਧੀਆ ਵਾ ਈ ਐਮ ਈ ਈਮੇ ਦਾ। ਓਕੇ, ਕੋਈ ਨਹੀਂ, ਤੁਸੀਂ ਮੈਨੂੰ ਸਮਝਾ ਦਿਓ, ਤੁਸੀਂ ਮੈਨੂੰ ਨਾ ਪ੍ਰੋਪਰਲੀ, ਜੇ ਮੈਨੂੰ ਅੱਛਾ ਲੱਗਾ ਤਾਂ ਪਲੀਜ਼ ਮੈਂ ਜ਼ਰੂਰ ਕਰਾਂਗਾ, ਠੀਕ ਹੈ ਜੀ। ਬਟ ਐਂ ਵੀ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ ਉਹਦੇ ਨਾਲ, ਮੇਰਾ ਨਹੀਂ, ਮੇਰੇ ਜਿਹੜੇ ਕਲਾਇੰਟ ਨੇ ਹੈ ਨਾ, ਜਾਂ ਫਿਰ ਜਿਹੜੇ ਲੋਕ ਮੇਰੇ 'ਤੇ ਵਿਸ਼ਵਾਸ ਕਰਦੇ ਨੇ, ਉਹਨਾਂ ਨੂੰ ਨੁਕਸਾਨ ਆ ਜਿਹੜਾ ਉਹ ਨਹੀਂ ਹੋਣਾ ਚਾਹੀਦਾ। ਕਿਉਂਕਿ ਬਹੁਤ ਸਾਰੇ ਮੇਰੇ ਕੋਲ ਸਪੋਂਸਰਸ਼ਿਪਾਂ ਆਉਂਦੀਆਂ ਨੇ, ਜਿਹੜੇ ਮਤਲਬ ਆਪਣੇ ਭਾਰ ਘਟਾਉਣ ਦੇ ਮਤਲਬ ਵੀ ਮੈਡੀਸਨ ਲੈ ਕੇ ਆਉਂਦੇ ਨੇ, ਉਹ ਕਹਿੰਦੇ ਵੀ ਤੁਸੀਂ ਤਾਂ ਅਸੀਂ ਤੁਹਾਨੂੰ ਇੰਨੇ ਪੈਸੇ ਦੇ ਦਾਂਗੇ, ਤੁਸੀਂ ਸਾਡੀ ਮੈਡੀਸਨ ਆ ਜਿਹੜੀ ਸੇਲ ਕਰ ਦਿਓ, ਹੈ ਨਾ। ਪਰ ਮੈਂ ਕਹਿੰਦਾ ਨਹੀਂ, ਕਿਉਂਕਿ ਜਦੋਂ ਤੱਕ ਉਹ ਚੀਜ਼ ਦਾ ਰਿਜ਼ਲਟ ਨਹੀਂ ਆਉਂਦਾ ਹੈਗਾ, ਤਾਂ ਇਸ ਕਰਕੇ ਮੈਂ ਉਹ ਚੀਜ਼ ਨੂੰ ਪ੍ਰਮੋਟ ਨਹੀਂ ਕਰਦਾ ਹੈਗਾ, ਠੀਕ ਹੈ ਜੀ। ਗੁਰਕੀਰਤ ਐਫ ਐਫ ਟੈਨ ਕਹਿੰਦੇ ਕਿਵੇਂ ਆ ਬਾਈ? ਹੈਲੋ, ਕੀ ਕਰਦਾ ਬਾਈ? ਕੁਛ ਨਹੀਂ ਗੁਰਕੀਰਤ ਵੀਰੇ, ਤੇਰੇ ਸਾਹਮਣੇ ਹੀ ਆ, ਲਾਈਵ ਹੋਏ ਪਏ ਆ, ਹਨਾ। ਨਹੀਂ ਜੀ, ਬਿਲਕੁਲ ਵੀ ਨਹੀਂ। ਕੋਈ ਨਹੀਂ ਮਨਪ੍ਰੀਤ ਜੀ, ਤੁਸੀਂ ਮੈਨੂੰ ਸਮਝਾ ਦਿਓ, ਜੇ ਆਪਾਂ ਨੂੰ ਅੱਛਾ ਲੱਗਾ ਤਾਂ ਆਪਾਂ ਜ਼ਰੂਰ ਕਰਾਂਗੇ ਜੀ।
ਸੋ ਆਪਾਂ ਨਾ ਗੱਲ ਕਰਨੀ ਸੀਗੀ ਤੇ ਮੈਂ ਇੱਕ ਤੁਹਾਡੇ ਨਾਲ ਗ- ਜਿਹੜਾ ਕਿੱਸਾ ਮੈਂ ਸ਼ੇਅਰ ਕਰਦਾ, ਅੱਜ ਤੋਂ ਠੀਕ ਸੱਤ ਅੱਠ ਸਾਲ ਪਹਿਲਾਂ ਦਾ ਇੱਕ ਕਿੱਸਾ ਇਹ। ਤੇ ਇਹ ਨਾ ਇੱਕ ਲੇਡੀ ਸੀਗੀ ਪਟਿਆਲੇ ਦੀ, ਹਨਾ, ਤੇ ਉਹਦਾ weight ਸੀਗਾ ਘੱਟੋ ਘੱਟ ਇੱਕ ਕੁਆਂਟਲ ਤੀਹ ਕਿੱਲੋ ਦੇ ਆ ਉੱਪਰ ਹੋਏਗਾ, ਹਨਾ। ਤੇ ਪਟਿਆਲੇ ਮੇਰੇ ਸਿਸਟਰ ਰਹਿੰਦੇ ਆ ਤੇ ਮੈਂ ਆਪਣੇ ਸਿਸਟਰ ਘਰ ਗਿਆ ਹੋਇਆ ਸੀਗਾ। ਉਹਨਾਂ ਨੇ ਦੱਸਿਆ ਵੀ ਮੇਰਾ ਬ੍ਰਦਰ ਆ ਜਿਹੜਾ ਮਤਲਬ ਵੀ ਫਿਟਨੈਸ ਕੋਚ ਤੇ ਫਿਟਨੈਸ ਟ੍ਰੇਨਰ ਆ, ਵੀ ਤੁਸੀਂ ਇਹਦੇ ਕੋਲ ਆਪਣਾ ਡਾਈਟ ਪਲਾਨ ਆ ਜਿਹੜਾ ਤੁਸੀਂ ਬਣਵਾ ਲਓ, ਤੁਹਾਡਾ ਜਿਹੜਾ ਭਾਰ ਆ ਉਹ ਘੱਟ ਜਾਏਗਾ ਨਾ। ਤੇ ਜਦੋਂ ਮਤਲਬ ਮੈਂ ਉਹਨਾਂ ਦੇ ਕੋਲ ਗਿਆ, ਹਨਾ, ਮੈਂ ਉਹਨਾਂ ਨੂੰ ਦੇਖਿਆ, ਉਹਨਾਂ ਦੀ ਹਾਲਤ ਸੀ ਜਿਹੜੀ ਬਹੁਤ ਜ਼ਿਆਦਾ ਮਾੜੀ ਸੀਗੀ, ਹਨਾ। ਉਹਨਾਂ ਦੀ ਬਾਹਾਂ ਦੇ ਉੱਤੇ ਚਰਬੀ ਬਹੁਤ ਜ਼ਿਆਦਾ ਲਮਕਦੀ ਪਈ ਸੀ, ਉਹਨਾਂ ਦੇ ਢਿੱਡ ਬਹੁਤ ਜ਼ਿਆਦਾ ਵੱਡਾ ਸੀ, ਉਹ ਤੋਂ ਤੁਰ ਵੀ ਨਹੀਂ ਹੋ ਰਿਹਾ ਸੀ ਲੇਡੀਜ਼ ਤੋਂ, ਹਨਾ। ਤੇ ਗੱਲ ਜਦੋਂ ਉਹਨਾਂ ਦੇ ਮੇਰੀ ਗੱਲ ਹੋਈ ਵੀ ਡਾਈਟ ਪਲਾਨ ਬਾਰੇ, ਹਨਾ, ਜਦੋਂ ਮੈਂ ਉਹਨਾਂ ਨੂੰ ਪੇਮੈਂਟ ਵਗੈਰਾ ਦਾ ਦੱਸਿਆ, ਉਹ ਜਨਾਨੀ ਆਪਣੇ ਪੈਰ ਪਿੱਛੇ ਖਿੱਚ ਗਈ, ਹਨਾ। ਤਾਂ ਉਹਨੇ ਆਪਣੇ ਸਰੀਰ ਦੇ ਉੱਤੇ ਮੰਨ ਕੇ ਚੱਲੋ ਉਹ ਜਨਾਨੀ ਯਾਰ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਆਪਣੇ ਸਰੀਰ ਦੇ ਉੱਤੇ ਨਹੀਂ ਲਾ ਸਕੀ ਹੈਗੀ। ਤੇ ਹੁਣ ਉਹ ਦੁ ਜਿਹੜੀ ਲੇਡੀਜ਼ ਆ ਉਹ ਦੁਨੀਆ ਦੇ ਉੱਤੇ ਨਹੀਂ ਹੈਗੀ। ਮੋਟਾਪੇ ਕਰਕੇ ਹੀ ਮੰਨ ਕੇ ਚੱਲੋ ਉਹਨੂੰ ਬਹੁਤ ਸਾਰੀਆਂ ਬਿਮਾਰੀਆਂ ਹੋ ਗਈਆਂ। ਉਹਦਾ ਲੀਵਰ ਜਿਹੜਾ ਉਹਦਾ ਫੇਲ ਹੋ ਗਿਆ, ਗੋਡੇ ਮੋਢੇ ਉਹਦੇ ਦਰਦ ਕਰਦੇ ਸੀ ਬਹੁਤ ਜ਼ਿਆਦਾ, ਉਹਨੂੰ ਹੋਰ ਵੀ ਗੁਰਦਿਆਂ ਦੇ ਵਿੱਚ ਪ੍ਰੋਬਲਮ ਹੋ ਗਈ ਉਹਨੂੰ ਮੋਟਾਪੇ ਕਰਕੇ, ਤੇ ਉਹ ਅੱਜ ਦੁਨੀਆ ਦੇ ਵਿੱਚ ਨਹੀਂ ਹੈਗੀ, ਹੈ ਨਾ। ਸੋ ਮੇਰੇ ਕਹਿਣ ਦਾ ਮਤਲਬ ਆ ਵੀ ਅਸੀਂ ਲੋਕ ਆ ਜਿਹੜੇ, ਹੈ ਨਾ, ਦੇਖੋ ਸਾਨੂੰ ਪੈਸੇ ਨਾਲ ਕਿੰਨਾ ਪਿਆਰ ਆ, ਹੈ ਨਾ, ਸਾਨੂੰ ਸਿਹਤ ਨਾਲ, ਆਪਣੀ ਜ਼ਿੰਦਗੀ ਨਾਲ ਕੋਈ ਪਿਆਰ ਨਹੀਂ ਹੈਗਾ। ਸੋ ਪੈਸਾ ਵੀ ਸਾਡਾ ਤਾਂ ਹੀ ਮਤਲਬ ਵੀ ਕੰਮ ਆਊਗਾ ਜੇ ਸਾਡੀ ਜ਼ਿੰਦਗੀ ਬਚੀ ਰਹੂਗੀ, ਸਾਡੀ ਸਿਹਤ ਜਿਹੜੀ ਠੀਕ ਰਹੂਗੀ, ਹੈ ਨਾ। ਸੋ ਇਸ ਕਰਕੇ ਸਾਰੀਆਂ ਚੀਜ਼ਾਂ ਜ਼ਰੂਰੀ ਆ ਤੇ ਸਭ ਤੋਂ ਪਹਿਲਾਂ ਜਿਹੜੀ ਚੀਜ਼ ਜ਼ਰੂਰੀ ਆ ਉਹ ਹੈਗੀ ਸਿਹਤ, ਠੀਕ ਹੈ ਜੀ। ਸੋ ਆਪਣੀ ਸਿਹਤ ਦਾ ਧਿਆਨ ਆ ਜਿਹੜਾ ਤੁਸੀਂ ਰੱਖਿਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਮੈਂ ਦੇਖੇ ਨੇ ਯਾਰ, ਹੈ ਨਾ, ਸੌ ਰੁਪਏ ਕਿੱਲੋ ਸੇਬ ਆ, ਸੌ ਰੁਪਏ ਦੇ ਕਿੱਲੋ ਦੇ ਸੇਬ ਨਹੀਂ ਲੈਣਗੇ, ਸੌ ਰੁਪਏ ਦੇ ਚਾਰ ਬਰਗਰ, ਤਿੰਨ ਬਰਗਰ ਆ ਜਿਹੜੇ, ਇੱਕ ਬਰਗਰ ਵੀ ਖਾ ਜਾਣਗੇ ਸੌ ਰੁਪਏ ਦਾ, ਪਰ ਜਿਹੜਾ ਸੇਬ ਆ ਸੌ ਰੁਪਇਆ ਦਾ ਸੇਬ ਨਹੀਂ ਲੈਣਗੇ, ਸੌ ਰੁਪਏ ਦਾ ਫਰੂਟ ਆਪਣੇ ਸਰੀਰ ਦੇ ਉੱਤੇ ਨਹੀਂ ਲਾਉਂਗੇ। ਵੀਰ ਮੈਂ ਵੀਰ ਜੀ ਮੈਂ ਪਹਿਲਾਂ ਚਾਰ ਮਹੀਨੇ ਵਿੱਚ ਵੀਹ ਕਿੱਲੋ ਭਾਰ ਘੱਟ ਕਰ ਲਿਆ ਸੀ, ਪਰ ਹੁਣ ਇੱਕ ਸਾਲ ਵਿੱਚ ਫਿਰ ਵਧ ਗਿਆ, ਅੱਸੀ ਕਿੱਲੋ ਹੋ ਗਿਆ। ਹੁਣ ਮੈਨੂੰ ਦੱਸੋ ਕਿੱਦਾਂ ਭਾਰ ਘਟੇਗਾ? ਗੁਰਦਾਸ ਵੀਰ ਜੀ, ਦੇਖੋ ਭਾਰ ਘਟਣਾ ਨੋਰਮਲੀ ਸੌਖੀ ਤਰੀਕਾ ਵਾ, ਸਿਰਫ ਡਾਈਟ ਕਰੋ, ਵਰਕਆਊਟ ਕਰੋ, ਇਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਘੱਟ ਜਾਣਾ, ਹਨਾ। ਡਾਈਟ ਦੇ ਵਿੱਚ ਕੀ ਖਾਣਾ ਕੀ ਨਹੀਂ ਖਾਣਾ, ਉਹਦੇ ਤੇ ਮੈਂ ਆਲਰੇਡੀ ਵੀਡੀਓ ਆ ਜਿਹੜੀ ਮੈਂ ਬਹੁਤ ਸਾਰੀਆਂ ਪਾਈਆਂ ਹੋਈਆਂ ਨੇ। ਪੰਦਰਾਂ ਦਿਨ ਦਾ ਡਾਈਟ ਪਲਾਨ ਪਾਇਆ ਹੋਇਆ, ਦਸ ਦਿਨ ਦਾ ਡਾਈਟ ਪਲਾਨ ਪਾਇਆ ਹੋਇਆ, ਵੀਹ ਦਿਨ ਦਾ ਡਾਈਟ ਪਲਾਨ ਜਿਹੜਾ ਮੈਂ ਪਾਇਆ ਹੋਇਆ ਵਾ, ਸੱਤ ਦਿਨ ਦਾ ਡਾਈਟ ਪਲਾਨ ਆ ਜਿਹੜਾ ਮੈਂ ਉਹ ਤੁਹਾਡੇ ਵਾਸਤੇ ਮੈਂ ਅਪਲੋਡ ਕੀਤੀ ਹੋਈ ਆ। ਸੋ ਤੁਸੀਂ ਪਲੀਜ਼ ਮੇਰੇ ਕਿਸੇ ਵੀ ਇੱਕ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਲਓ ਤੇ ਤੁਹਾਡਾ weight ਆ ਜਿਹੜਾ ਉਹਦੇ ਨਾਲ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਠੀਕ ਹੈ ਜੀ। ਸੋ ਇੱਕ ਨਾ ਮੈਨੂੰ ਯਾਰ ਜਿਹੜੇ ਹਰਬਲ ਲਾਈਫ ਵਾਲੇ ਪ੍ਰੋਡਕਟ ਆ, ਜਿਹੜੇ ਹਰਬਲ ਲਾਈਫ ਦੇ, ਉਹਨਾਂ ਦੇ ਮੈਨੂੰ ਮਤਲਬ ਵੀ ਬਹੁਤ ਲੋਕਾਂ ਦੇ ਕੋਲ ਆਉਂਦੇ ਨੇ, ਜਿਨ੍ਹਾਂ ਨੇ ਮਤਲਬ ਵੀ ਹਰਬਲ ਲਾਈਫ ਦੇ ਪ੍ਰੋਡਕਟ ਆ ਜਿਹੜੇ ਯੂਜ਼ ਕੀਤੇ ਹੋਏ ਆ, ਹੈ ਨਾ। ਉਹ ਕਹਿੰਦੇ ਪਹਿਲਾਂ ਅਸੀਂ ਹਰਬਲ ਲਾਈਫ ਦਾ ਪ੍ਰੋਡਕਟ ਸੀ ਜਿਹੜਾ ਉਹ ਯੂਜ਼ ਕਰਦੇ ਸੀ, ਸਾਡਾ ਭਾਰ ਆ ਤਕਰੀਬਨ ਕਾਫੀ ਘੱਟ ਗਿਆ ਸੀ, ਪੰਜ ਕਿਲੋ, ਸੱਤ ਕਿਲੋ, ਦਸ ਕਿਲੋ ਤੱਕ ਸਾਡਾ ਭਾਰ ਜਿਹੜਾ ਹਰਬਲ ਲਾਈਫ ਦਾ ਪ੍ਰੋਡਕਟ ਯੂਜ਼ ਕਰਨ ਨਾਲ ਘੱਟ ਗਿਆ ਸੀ, ਬਟ ਸਾਡਾ ਜਿਹੜਾ ਭਾਰ ਆ ਹੁਣ ਫਿਰ ਤੋਂ ਦੁਬਾਰਾ ਵੱਧ ਗਿਆ, ਹੈ ਨਾ। ਸੋ ਜਿਹੜਾ ਹਰਬਲ ਲਾਈਫ ਪ੍ਰੋਡਕਟ ਆ, ਮੈਂ ਕਿਸੇ ਨੂੰ ਵੀ ਕਿਸੇ ਨੂੰ ਵੀ ਰਿਕਮੈਂਡ ਨਹੀਂ ਕਰਦਾ ਹੈਗਾ ਵੀ ਤੁਸੀਂ ਹਰਬਲ ਲਾਈਫ ਦਾ ਪ੍ਰੋਡਕਟ ਆ ਜਿਹੜਾ ਤੁਸੀਂ ਉਹ ਲਵੋ, ਕਿਉਂਕਿ ਜਿਹੜਾ ਹਰਬਲ ਲਾਈਫ ਪ੍ਰੋਡਕਟ ਆ ਜਿਹੜਾ, ਇੱਕ ਤਾਂ ਦੇਖੋ ਮਹਿੰਗਾ ਬਹੁਤ ਜ਼ਿਆਦਾ ਵਾ। ਹਰਬਲ ਲਾਈਫ ਦਾ ਪ੍ਰੋਡਕਟ ਆ ਜਿਹੜਾ, ਇੱਕ ਤਾਂ ਮਹਿੰਗਾ ਵਾ ਅਤੇ ਉੱਤੋਂ ਉਹਦੇ ਜਦੋਂ ਤੁਸੀਂ ਇਹਨੂੰ ਲਵੋਗੇ ਉਦੋਂ ਤੱਕ ਤੁਹਾਡਾ weight ਜਿਹੜਾ ਉਹ ਘਟੇਗਾ ਹੀ ਘਟੇਗਾ। ਉਸ ਤੋਂ ਬਾਅਦ ਜਦੋਂ ਤੁਸੀਂ ਉਹਨੂੰ ਛੱਡ ਦੋਗੇ ਫਿਰ weight ਤੁਹਾਡਾ ਵਧੇਗਾ ਅਤੇ ਤੁਹਾਨੂੰ ਬਿਮਾਰ ਵੀ ਹੈ ਜਿਹੜਾ ਉਹ ਕਰੇਗਾ। ਕਿਉਂਕਿ ਮੈਂ ਖੁਦ ਅੱਜ ਤੋਂ ਕਾਫੀ ਸਾਲ ਪਹਿਲਾਂ, ਬਾਰਾਂ ਤੇਰਾਂ ਸਾਲ ਪਹਿਲਾਂ ਦੀ ਗੱਲ ਕਰੀਏ ਜੇ ਆਪਾਂ, ਦਸ ਬਾਰਾਂ ਸਾਲ ਪਹਿਲਾਂ ਦੀ, ਤਾਂ ਮੈਂ ਹਰਬਲ ਲਾਈਫ ਦੇ ਪ੍ਰੋਡਕਟ ਮੈਂ ਖੁਦ ਯੂਜ਼ ਕੀਤਾ ਸੀਗਾ ਅਤੇ ਉਹਦੇ ਰਿਜ਼ਲਟ ਪਰ ਇਹ ਜੇ ਕਹੀਏ ਇੰਨੇ ਅੱਛੇ ਨਹੀਂ ਸੀਗੇ। ਮੈਂ ਕਾਫੀ ਬਿਮਾਰ ਹੋ ਗਿਆ ਸੀ, ਮੈਂ ਇੱਕ ਮਹੀਨਾ ਹੋਸਪਿਟਲ ਦੇ ਵਿੱਚ ਰਿਹਾ ਸੀਗਾ, ਠੀਕ ਹੈ ਜੀ। ਫਿਰ ਮੈਂ ਉਸ 'ਤੇ ਪੂਰੀ ਸਟੱਡੀ ਕੀਤੀ ਸਾਰਾ ਕੁਛ, ਫਿਰ ਮੈਨੂੰ ਪਤਾ ਲੱਗਿਆ ਅਤੇ ਮੈਂ ਹਰਬਲ ਲਾਈਫ ਦਾ ਜਿਹੜਾ ਜਿਹੜਾ ਜੇ ਕਹਿ ਦਈਏ ਆਪਾਂ ਮੈਂ ਛੱਡਤਾ ਉਹ, ਉਹਦੇ ਵੱਲ ਮੈਂ ਦੁਬਾਰਾ ਮੁੜ ਕੇ ਮੂੰਹ ਨਹੀਂ ਕੀਤਾ ਅਤੇ ਨਾ ਮੈਂ ਕਿਸੇ ਨੂੰ ਰਿਕਮੈਂਡ ਕਰਦਾ ਹੈਗਾ ਵੀ ਤੁਸੀਂ ਹਰਬਲ ਲਾਈਫ ਦਾ ਪ੍ਰੋਡਕਟ ਆ ਜਿਹੜਾ ਤੁਸੀਂ ਲਵੋ ਜੀ। ਮੈਂ ਵੀ ਖਾਧਾ ਸੀ ਹਰਬਲ ਲਾਈਫ ਦਾ ਮਨਜੀਤ ਜੀ। ਹਾਂਜੀ, ਹਰਬਲ ਲਾਈਫ ਦਾ ਤਾਂ ਬਹੁਤ ਲੋਕਾਂ ਨੇ ਖਾਧਾ ਜੀ, ਬਹੁਤ ਖਾਧਾ ਜੀ ਹਰਬਲ ਲਾਈਫ ਦਾ। ਦੇਖੋ, ਜਦੋਂ ਤੱਕ ਤੁਸੀਂ ਜਦੋਂ ਤੱਕ ਤੁਸੀਂ ਮਤਲਬ ਵੀ ਹਰਬਲ ਲਾਈਫ ਦਾ ਪ੍ਰੋਡਕਟ ਤੁਸੀਂ ਖਾਓਗੇ ਉਦੋਂ ਤੱਕ ਹੀ ਤੁਹਾਨੂੰ ਰਿਜ਼ਲਟ ਮਿਲੇਗਾ, ਬਟ ਬਾਅਦ 'ਚੋਂ ਜਾ ਕੇ ਤੁਹਾਨੂੰ ਜਿਹੜਾ ਨੁਕਸਾਨ ਉਹ ਦੇ ਸਕਦਾ ਵਾ। ਸੋ ਇਸ ਕਰਕੇ ਮੈਂ ਕਿਸੇ ਨੂੰ ਵੀ ਰਿਕਮੈਂਡ ਨਹੀਂ ਕਰਦਾ ਹੈਗਾ ਵੀ ਤੁਸੀਂ ਹਰਬਲ ਲਾਈਫ ਦਾ ਪ੍ਰੋਡਕਟ ਆ ਜਿਹੜਾ ਤੁਸੀਂ ਲਵੋ, ਅਤੇ ਕਿਉਂਕਿ ਉਹਦੇ 'ਚ ਪੈਸੇ ਆ ਜਿਹੜੇ ਬਰਬਾਦੀ ਪੈਸਿਆਂ ਦੀ ਜ਼ਿਆਦਾ ਵਾ। ਘੱਟੋ ਘੱਟ ਤੁਸੀਂ ਸੱਤ ਅੱਠ ਹਜ਼ਾਰ ਰੁਪਏ ਦਾ, ਦਸ ਹਜ਼ਾਰ ਰੁਪਏ ਤੱਕ ਮਹੀਨੇ ਦਾ ਜਿਹੜਾ ਉਹ ਲੱਗ ਜਾਂਦਾ ਵਾ, ਹੈ ਨਾ। ਸੋ ਜੇ ਦਸ ਹਜ਼ਾਰ ਰੁਪਈਆ ਤੁਸੀਂ ਹਰਬਲ ਲਾਈਫ 'ਤੇ ਲਾਉਣਾ ਵਾ ਤਾਂ ਮੈਂ ਤੁਹਾਨੂੰ ਇੱਕ ਸਲਾਹ ਦਊਂਗਾ ਵੀ ਤੁਸੀਂ ਹਰਬਲ ਲਾਈਫ ਨਾਲੋਂ ਚੰਗਾ ਤੁਸੀਂ ਵਧੀਆ ਡਾਈਟ ਆ ਜਿਹੜੀ ਤੁਸੀਂ ਖਾਓ, ਘੱਟ ਕੈਲਰੀਜ਼ ਵਾਲੀਆਂ ਚੀਜ਼ਾਂ ਨੂੰ ਤੁਸੀਂ ਕੰਜ਼ੂਮ ਕਰੋ ਜ਼ਿਆਦਾ, ਅਤੇ ਫਿਰ ਤੁਹਾਨੂੰ ਜਿਹੜਾ ਰਿਜ਼ਲਟ ਆ ਉਹ ਜ਼ਿਆਦਾ ਮਿਲੇਗਾ ਨਾ। ਹੈਲੋ ਬਾਈ, ਮੈਸੇਜ ਦੇਖ ਲਾ, ਮੈਸੇਜ ਦੇਖ ਲਾ ਬਾਈ। ਗੁਰਕਿਰਤ ਜੀ, ਮੈਸੇਜ ਵੀਰੇ ਮੈਂ ਦੇਖਦਾ ਪਿਆ ਵਾਂ ਤੁਹਾਡਾ, ਤੁਸੀਂ ਮੈਨੂੰ ਪੁੱਛੋ ਤੁਹਾਡਾ ਸਵਾਲ ਕੀ ਆ। ਠੀਕ ਹੈ ਜੀ ਗੁਰਕਿਰਤ ਵੀਰੇ, ਤੂੰ ਸਵਾਲ ਪੁੱਛ ਲੈ ਤੇਰਾ ਕੀ ਆ, ਤੁਹਾਡੇ ਸਵਾਲ ਦਾ ਮੈਂ ਰਿਪਲਾਈ ਮੈਂ ਜ਼ਰੂਰ ਕਰਾਂਗਾ। ਠੀਕ ਹੈ ਜੀ, ਮੈਸੇਜ ਮੈਂ ਦੇਖਦਾ ਪਿਆ ਵਾਂ, ਮੈਂ ਅਗਲੇ ਮੈਸੇਜ ਦਾ ਰਿਪਲਾਈ ਉਦੋਂ ਕਰਾਂਗਾ ਜਦੋਂ ਵੀਰੇ ਮਤਲਬ ਵੀ ਇੱਕ ਦਾ ਜਿਹੜਾ ਮੈਂ ਕਲੀਅਰ ਕਰਦਾ ਕੁਐਸਚਨ, ਹੈ ਨਾ। ਮਨਜੀਤ ਕੌਰ ਜੀ, ਬਿਲਕੁਲ ਸਹੀ ਕਿਹਾ ਰਹੇ ਹੋ। ਹਾਂਜੀ, ਕਿਉਂਕਿ ਹਰਬਲ ਲਾਈਫ ਦੇ ਮੇਰੇ ਕੋਲ ਜਿਹੜੇ ਹੁਣ ਮੇਰੇ ਕੋਲ ਘੱਟੋ ਘੱਟ ਮੇਰੇ ਕੋਲ ਪੰਦਰਾਂ ਤੋਂ ਵੀਹ ਕਲਾਇੰਟ ਮੇਰੇ ਇਹੋ ਜਿਹੇ ਨੇ ਜਿਹੜੇ ਮੇਰੇ ਕੋਲੋਂ ਡਾਈਟ ਪਲਾਨ ਬਣਵਾ ਰਹੇ ਨੇ ਅਤੇ ਉਹ ਮੇਰੇ ਕੋਲੋਂ ਡਾਈਟ ਪਲਾਨ ਬਣਵਾ ਕੇ ਉਹਨਾਂ ਨੇ weight ਘਟਾ ਰਹੇ ਨੇ ਆਪਣਾ। ਬਟ ਉਹਨਾਂ ਨੇ ਪਹਿਲਾਂ ਹਰਬਲ ਲਾਈਫ ਪ੍ਰੋਡਕਟ ਸੀ ਜਿਹੜਾ ਉਹਨਾਂ ਨੇ ਯੂਜ਼ ਕੀਤਾ ਅਤੇ ਉਹਨਾਂ ਨੇ ਵੀ ਦੱਸਿਆ ਵੀ ਹਰਬਲ ਲਾਈਫ ਪ੍ਰੋਡਕਟ ਦੇ ਨਾਲ ਸਾਡੀ ਜਿਹੜੀ ਲਾਈਫ ਆ ਬਹੁਤ ਘੱਟ ਗਈ, ਅੱਗੇ ਨਾਲੋਂ ਇੰਨੀ ਬੈਟਰ ਨਹੀਂ ਹੋਈ ਅਤੇ ਅਸੀਂ ਪੈਸਾ ਜਿਹੜਾ ਹਰਬਲ ਲਾਈਫ ਦੇ ਵਿੱਚ ਅਸੀਂ ਬਹੁਤ ਜ਼ਿਆਦਾ ਜਿਹੜਾ ਉਹ ਅਸੀਂ ਗਵਾ ਚੁੱਕੇ ਹਾਂ, ਹੈ ਨਾ। ਸੋ ਇਸ ਕਰਕੇ ਸਿਰਫ ਜਿਹੜੀ ਸਿੱਧੀ ਡਾਈਟ ਆ, ਸਿੰਪਲ ਡਾਈਟ ਨੂੰ ਤੁਸੀਂ ਫੋਲੋ ਕਰੋ, ਘਰ ਦੀਆਂ ਚੀਜ਼ਾਂ ਨੂੰ ਫੋਲੋ ਕਰੋ, ਫਰੂਟ ਖਾਓ, ਡਰਾਈ ਫਰੂਟ ਖਾਓ, ਠੀਕ ਹੈ ਜੀ। ਹੋਰ ਕੋਈ ਚੀਜ਼ ਨਾ ਤੁਸੀਂ ਖਾਓ ਅਤੇ ਬਾਕੀ ਭਾਰ ਤੁਹਾਡਾ ਆਪਣੇ ਆਪ ਹੀ ਘੱਟ ਜਾਣਾ। ਅੰਮ੍ਰਿਤਦੀਪ ਬਾਈ, ਕੀ ਕੀ ਦੇਸੀ ਘੀ weight ਵਧਾਉਂਦਾ ਹੈ ਬਾਈ? ਅਤੇ ਅੰਮ੍ਰਿਤਦੀਪ ਵੀਰੇ, ਦੇਖੋ ਜਿਹੜਾ ਦੇਸੀ ਘਿਓ ਆ, ਹੈ ਨਾ, weight ਨਹੀਂ ਵਧਾਉਂਦਾ ਹੈਗਾ, ਵਧਾਉਂਦਾ ਵੀ ਆ, ਦੋਨੇ ਪਾਸੇ ਜੇ ਆਪਾਂ ਦੇਖੀਏ। ਦੇਖੋ, ਡਿਪੈਂਡ ਕਰਦਾ ਵੀਰੇ ਤੁਹਾਡੇ ਲੈਣ ਦੇ ਉੱਤੇ ਵੀ ਤੁਸੀਂ ਕਿੰਨੀ ਕੁਆਂਟੀਟੀ ਦੇ ਵਿੱਚ ਤੁਸੀਂ ਲੈ ਰਹੇ ਹੋ ਦੇਸੀ ਘਿਓ ਨੂੰ, ਹੈ ਨਾ। ਜਿਹੜਾ ਦੇਸੀ ਘਿਓ ਆ ਵੈਸੇ ਸਾਡੇ ਲਈ ਬਹੁਤ ਵਧੀਆ ਵਾ, ਕਿਉਂਕਿ ਦੇਸੀ ਘਿਓ ਦੇ ਵਿੱਚ ਗੁੱਡ ਫੈਟ ਹੁੰਦੀ ਆ ਅਤੇ ਗੁੱਡ ਫੈਟ ਸਾਨੂੰ ਚਾਹੀਦੀ ਹੀ ਹੁੰਦੀ ਆ, ਠੀਕ ਹੈ ਜੀ। ਅਤੇ ਜਿਹੜਾ ਦੇਸੀ ਘਿਓ ਆ, ਜੇ ਤਾਂ ਤੁਸੀਂ ਦਿਨ ਦੇ ਵਿੱਚ ਇੱਕ ਚਮਚ ਖਾ ਰਹੇ ਹੋ ਫਿਰ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਤੁਹਾਡਾ ਭਾਰ ਵੀ ਨਹੀਂ ਵਧਾਊਗਾ। ਜੇ ਤੁਸੀਂ ਦਿਨ ਦੇ ਵਿੱਚ ਤਿੰਨ ਤਿੰਨ, ਚਾਰ ਚਾਰ, ਪੰਜ ਪੰਜ ਚਮਚ ਤੱਕ ਤੁਸੀਂ ਖਾ ਰਹੇ ਹੋ, ਫਿਰ ਤੁਹਾਡਾ weight ਉਹ ਵਧਾਏਗਾ ਦੇਸੀ ਘਿਓ, ਕਿਉਂਕਿ ਉਹਦੇ ਵਿੱਚ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ। ਸੋ ਇਸ ਕਰਕੇ ਜੇ ਦੇਸੀ ਘਿਓ ਤੁਸੀਂ ਜ਼ਿਆਦਾ ਖਾ ਰਹੇ ਹੋ ਤਾਂ ਤੁਹਾਡਾ weight ਵਧਾਏਗਾ। ਜੇ ਤੁਸੀਂ ਘੱਟ ਖਾ ਰਹੇ ਹੋ, ਦਿਨ ਦੇ ਵਿੱਚ ਸਿਰਫ ਇੱਕ ਚਮਚ ਖਾ ਰਹੇ ਹੋ ਸਬਜ਼ੀ ਦੇ ਵਿੱਚ ਪਾ ਕੇ, ਠੀਕ ਹੈ ਜੀ, ਫਿਰ ਤੁਹਾਡਾ weight ਆ ਉਹ ਨਹੀਂ ਵਧਾਏਗਾ ਜੀ। ਸੁਖਦੀਪ ਕੌਰ, ਵੀਰੇ ਮੇਰਾ weight ਵੱਧ ਰਿਹਾ, ਘੱਟ ਨਹੀਂ ਰਿਹਾ ਬਿਲਕੁਲ ਵੀ। ਸੁਖਦੀਪ ਜੀ, ਜੇ ਤੁਹਾਡਾ weight ਵੱਧ ਰਿਹਾ ਵਾ ਤਾਂ ਪਲੀਜ਼ ਮੇਰੇ ਡਾਈਟ ਪਲੇਨ ਆ ਜਿਹੜੇ ਮੈਂ ਦਿੱਤੇ ਹੋਏ ਨੇ, ਮੇਰੇ ਚੈਨਲ 'ਤੇ ਜਾਓ, ਕੋਈ ਵੀ ਡਾਈਟ ਪਲੇਨ ਨੂੰ ਇੱਕ ਨੂੰ ਫੋਲੋ ਕਰ ਲਓ, ਫਿਰ ਤੁਹਾਡਾ ਜਿਹੜਾ weight ਆ ਜਿਹੜਾ ਉਹ ਹੈ ਨਾ ਉਹ ਘਟਣਾ ਸ਼ੁਰੂ ਹੋ ਜਾਏਗਾ, ਠੀਕ ਹੈ ਜੀ। ਸੋ ਤੁਸੀਂ ਇੱਕ ਡਾਈਟ ਪਲੇਨ ਨੂੰ ਫੋਲੋ ਕਰ ਲਓ, ਤਕਰੀਬਨ ਜੇ ਤੁਸੀਂ ਉਹਨੂੰ ਮਹੀਨਾ ਦੋ ਮਹੀਨੇ ਵੀ ਫੋਲੋ ਕਰ ਗਏ ਅਤੇ ਡਿਸਿਪਲਿਨ ਦੇ ਵਿੱਚ ਰਹਿ ਕੇ ਪ੍ਰੋਪਰਲੀ ਉਹਨੂੰ ਅੱਛੇ ਤਰੀਕੇ ਨਾਲ ਫੋਲੋ ਕਰੋਗੇ, ਫਿਰ ਤੁਹਾਡਾ ਜਿਹੜਾ weight ਆ ਜਿਹੜਾ ਉਹ ਘਟੇਗਾ ਹੀ ਘਟੇਗਾ, ਫਿਰ ਤੁਹਾਡਾ weight ਆ ਜਿਹੜਾ ਉਹ ਨਹੀਂ ਵਧੇਗਾ, ਠੀਕ ਹੈ ਜੀ। ਸੋ weight ਵਧਣ ਦਾ ਕਾਰਨ ਇਹ ਹੁੰਦਾ, ਸਾਨੂੰ ਪਤਾ ਨਹੀਂ ਹੁੰਦਾ ਵੀ ਅਸੀਂ ਦਿਨ ਦੇ ਵਿੱਚ ਕਿੰਨੀ ਕੈਲਰੀਜ਼ ਆ ਜਿਹੜੀ ਉਹ ਅਸੀਂ ਖਾਣੀ ਆ। ਅਸੀਂ ਲੋੜ ਤੋਂ ਜ਼ਿਆਦਾ ਕੈਲਰੀਜ਼ ਆ ਜਿਹੜੀ ਉਹ ਖਾ ਜਾਂਦੇ ਹਾਂ, ਜਿਹਦੇ ਕਰਕੇ ਸਾਡਾ weight ਆ ਜਿਹੜਾ ਉਹ ਵਧਣਾ ਸ਼ੁਰੂ ਹੋ ਜਾਂਦਾ ਜੀ। ਮਨਪ੍ਰੀਤ ਬਿਲਕੁਲ ਸਹੀ ਕਿਹਾ ਵੀਰੇ, ਇਹ ਕੰਟੀਨਿਊ ਲੈਣੇ ਪੈਂਦੇ ਆ। ਬਿਲਕੁਲ ਜੀ, ਬਿਲਕੁਲ। ਪ੍ਰੀਤ ਕੌਰ ਜੀ ਹੈਲੋ। ਅੰਮ੍ਰਿਤਦੀਪ thanks ਜਾਨ, ਆਰਮੀ ਚ ਆਂ, ਤੇਰੀਆਂ ਵੀਡੀਓ ਦੇਖ ਕੇ ਡਾਈਟ ਪਲਾਨ ਚਲਾ ਰਿਹਾ, thanks brother. Okay Amardeep ਵੀਰੇ, thank you ਵੀਰੇ, thank you, salute ਆ ਵੀਰੇ ਤੁਹਾਨੂੰ। ਤੁਸੀਂ ਆਰਮੀ ਦੇ ਵਿੱਚ ਜੋਬ ਕਰਦੇ ਹੋ, ਆਰਮੀ ਦੀ ਜੋਬ ਬਹੁਤ ਟਫ ਆ, ਸੋ ਸਲੂਟ ਆ ਵੀਰੇ ਤੈਨੂੰ। ਮਨਜੀਤ ਕੌਰ, ਮੈਂ ਵੀ weight ਘੱਟ ਕਰਨਾ ਹੈ, ਅੱਸੀ ਕਿੱਲੋ ਹੈ। ਮਨਜੀਤ ਜੀ, ਜੇ ਤੁਸੀਂ weight ਘੱਟ ਕਰਨਾ ਤਾਂ ਪਲੀਜ਼ ਮੇਰੀ ਕੋਈ ਵੀ ਇੱਕ ਡਾਈਟ ਪਲਾਨ ਨੂੰ ਫੋਲੋ ਕਰ ਲਵੋ। ਜੇ ਤੁਸੀਂ ਉਹ ਡਾਈਟ ਪਲਾਨ ਨੂੰ ਫੋਲੋ ਕਰੋਗੇ, ਤੁਹਾਡਾ weight ਆ ਜਿਹੜਾ ਕਾਫੀ ਹੱਦ ਤੱਕ ਘੱਟ ਜਾਏਗਾ। ਜੇ ਤੁਹਾਨੂੰ ਮੇਰੇ ਕਿਸੇ ਵੀ ਇੱਕ ਡਾਈਟ ਪਲਾਨ ਤੋਂ ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਗਿਆ, ਤਾਂ ਫਿਰ ਤੁਸੀਂ ਕੋਈ ਵੀ ਮੇਰੇ ਕੋਲੋਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਤੁਸੀਂ ਆਪਣਾ ਪਰਸਨਲ ਡਾਈਟ ਪਲਾਨ ਆ ਜਿਹੜਾ ਤੁਸੀਂ ਮੇਰੇ ਕੋਲੋਂ ਬਣਵਾ ਸਕਦੇ ਹੋ। ਉਹ ਪਰਸਨਲ ਡਾਈਟ ਪਲਾਨ ਨਾਲ ਕੀ ਹੈ ਕਿ ਤੁਹਾਡਾ ਇਹ weight ਆ ਜਿਹੜਾ ਉਹ ਘਟਣਾ ਸ਼ੁਰੂ ਹੋ ਜਾਏਗਾ, ਠੀਕ ਹੈ ਜੀ। ਗੁਰਕੀਰਤ ਬਾਈ ਸਪੋਰਟ ਕਰਦੇ ਬਾਈ, ਕਾਹਦੀ ਸਪੋਰਟ ਕਰਦਾ ਵੀਰੇ ਤੈਨੂੰ ਮੈਂ? ਗੁਰਕੀਰਤ ਜੀ, ਕਾਹਦੀ ਸਪੋਰਟ ਕਰਦਾ? ਠੀਕ ਹੈ ਜੀ। ਸੋ ਜਿਹੜਾ ਡਾਈਟ ਪਲਾਨ ਤੁਸੀਂ ਮੇਰੇ ਕੋਲੋਂ ਲਵੋਗੇ ਜੀ, ਹੈ ਨਾ, ਮੈਂ ਤੁਹਾਨੂੰ ਇੱਕ ਵਾਰੀ ਕਲੀਅਰ ਕਰਦਾ, ਉਹ ਪੇਡ ਹੋਊਗਾ, ਉਹ ਫ੍ਰੀ ਨਹੀਂ ਹੋਊਗਾ, ਜਿਹੜਾ ਤੁਹਾਡੇ ਵਾਸਤੇ ਪਰਸਨਲ ਡਾਈਟ ਪਲਾਨ ਹੋਊਗਾ। ਕਿਉਂਕਿ ਜਿਹੜਾ ਪਰਸਨਲ ਡਾਈਟ ਪਲਾਨ ਮੈਂ ਤੁਹਾਨੂੰ ਤਿਆਰ ਕਰਕੇ ਦਊਂਗਾ, ਉਹ ਤੁਹਾਡੀ ਏਜ, weight, height ਅਤੇ ਤੁਹਾਡੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਹੀ ਮੈਂ ਤਿਆਰ ਕਰਕੇ ਦਊਂਗਾ, ਅਤੇ ਜਿਹਦੇ ਨਾਲ ਤੁਹਾਡਾ weight ਆ ਜਿਹੜਾ ਉਹ ਘਟੇਗਾ, ਕਿਉਂਕਿ ਉਹਨੂੰ ਡਿਜ਼ਾਇਨ ਕਰਨ ਲਾ ਹੈ ਨਾ ਉਹ ਵੀ ਔਖਾ ਕੰਮ ਆ। ਸੋ ਇਸ ਕਰਕੇ ਅਤੇ ਇਸ ਕਰਕੇ ਉਹਦੀ ਜਿਹੜੀ ਪੇਡ ਹੋਏਗਾ ਜੀ ਉਹ, ਠੀਕ ਹੈ ਜੀ। ਮੇਰੇ ਦਿਨ ਦੀ ਬਾਰਾਂ ਸੌ ਕੈਲਰੀਜ਼ ਹੋ ਜਾਂਦੀ ਆ। ਮਨਪ੍ਰੀਤ ਜੀ, ਬਾਰਾਂ ਸੌ ਕੈਲਰੀਜ਼ ਬਹੁਤ ਘੱਟ ਆ, ਤੁਸੀਂ ਬਹੁਤ ਘੱਟ ਕੈਲਰੀਜ਼ ਆ ਜਿਹੜੀ ਤੁਸੀਂ ਲਾਰਾਂ ਜ ਲੈ ਲੈ ਰਹੇ ਹੋ। ਬਾਰਾਂ ਸੌ ਕੈਲਰੀਜ਼ ਬਹੁਤ ਘੱਟ ਨੇ, ਠੀਕ ਹੈ ਜੀ। ਇਹਦੇ ਨਾਲ ਕੀ ਹੈ ਕਿ ਜੇ ਤੁਸੀਂ ਬਾਰਾਂ ਸੌ ਕੈਲਰੀਜ਼ ਲੈ ਰਹੇ ਹੋ ਤਾਂ ਇਹਦੇ ਨਾਲ ਤੁਹਾਡੀ ਬੋਡੀ ਨੂੰ ਨੁਕਸਾਨ ਹੋਏਗਾ, ਬੈਨੀਫਿਟ ਨਹੀਂ ਹੋਏਗਾ। ਭਾਰ ਤੁਹਾਡਾ ਘਟੇਗਾ ਹੀ ਘਟੇਗਾ, ਬਟ ਤੁਹਾਡੀ ਬੋਡੀ ਨੂੰ ਨੁਕਸਾਨ ਵੀ ਹੋਏਗਾ। ਬਾਰਾਂ ਸੌ ਕੈਲਰੀਜ਼ ਤੁਸੀਂ ਬਹੁਤ ਘੱਟ ਲੈ ਰਹੇ ਹੋ। ਸੋ ਇਸ ਕਰਕੇ ਕੈਲਰੀਜ਼ ਥੋੜ੍ਹੀ ਜਿਹੀ ਹੋਰ ਵਧਾਓ, ਪੰਦਰਾਂ ਸੌ ਪੰਦਰਾਂ ਕੁ ਸੌ ਤੋਂ ਕੈਲਰੀਜ਼ ਤੱਕ ਆਓ ਤੁਸੀਂ। ਮੇਰੀ ਮੰਮੀ ਨੂੰ ਦੌਰਾ ਪੈਂਦਾ, ਇਹਦਾ ਇਲਾਜ ਕਿਆ ਵਾ? ਗੁਰਕੀਰਤ ਵੀਰੇ, ਜੇ ਤੇਰੀ ਮੰਮੀ ਨੂੰ ਦੌਰਾ ਪੈਂਦਾ ਵਾ ਤਾਂ ਪਲੀਜ਼ ਉਹਨੂੰ ਕਿਸੇ ਵਧੀਆ ਡਾਕਟਰ ਨੂੰ ਦਿਖਾਓ, ਠੀਕ ਹੈ ਜੀ, ਤਾਂ ਉਹ ਦੌਰੇ ਦੂਰੇ ਜਿਹੜੇ ਤੁਹਾਡੇ ਠੀਕ ਕਰ ਦੇਣਗੇ। ਓਕੇ ਬ੍ਰਦਰ, ਗੁੱਡ ਨਾਈਟ ਵੀਰੇ। ਅਮਰਿਤਪ੍ਰੀਤ ਮਨਪ੍ਰੀਤ ਜੀ ਕਹਿੰਦੇ ਬਾਰਾਂ ਸੌ ਕੈਲਰੀ ਜ਼ਿਆਦਾ ਤਾਂ ਨਹੀਂ? ਮਨਪ੍ਰੀਤ, ਕਿੰਨੀ ਚਾਹੀਦੀ ਹੈ ਘੱਟੋ ਘੱਟ? ਤੁਸੀਂ ਜੇ ਦੇਖੋ, ਜੇ weight ਘਟਾ ਰਹੇ ਹੋ ਤੁਸੀਂ, ਹੈ ਨਾ, ਤਾਂ ਕੈਲਰੀਜ਼ ਆ ਜਿਹੜੀ ਤੁਹਾਡੀ ਹੈ ਨਾ, ਇਹ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸੌ ਸਤਾਰਾਂ ਸੌ ਤੱਕ ਤੁਹਾਡੀ ਹੋਣੀ ਚਾਹੀਦੀ ਹੈ। ਪੰਦਰਾਂ ਤੋਂ ਸੋਲਾਂ ਸੌ, ਪੰਦਰਾਂ ਤੋਂ ਸਤਾਰਾਂ ਸੌ ਤੱਕ ਤੁਸੀਂ ਕੈਲਰੀ ਜਿਹੜੀ ਆਪਣੀ ਸਟਾਰਟਿੰਗ ਦੇ ਵਿੱਚ ਰੱਖੋ, ਠੀਕ ਹੈ ਜੀ। ਬਟ ਜਿਹੜੀ ਬਾਰਾਂ ਸੌ ਕੈਲਰੀਜ਼ ਆ ਤੁਸੀਂ ਬਹੁਤ ਘੱਟ ਲੈ ਰਹੇ ਹੋ। ਸੋ ਇਸ ਕਰਕੇ ਕੈਲਰੀਜ਼ ਨੂੰ ਥੋੜ੍ਹਾ ਜਿਹਾ ਵਧਾਓ ਅਤੇ ਤਾਂ ਜੋ ਤੁਹਾਡੇ ਜਿਹੜਾ ਮਸਲ ਆ, ਤੁਹਾਡਾ ਮਸਲ ਵੀਕ ਨਾ ਹੋਵੇ। ਆਪਾਂ ਫੈਟ ਘਟਾਉਣੀ ਆ, ਮਸਲ ਨਹੀਂ ਘਟਾਉਣਾ। ਸੋ ਜਿੰਨਾ ਸਟਰੋਂਗ ਸਾਡਾ ਮਸਲ ਹੋਏਗਾ, ਫੈਟ ਸਾਡੀ ਆਪਣੇ ਆਪ ਘਟੇਗੀ। ਜੇ ਤੁਹਾਡਾ ਮਸਲ ਉੱਡ ਗਿਆ, ਫਿਰ ਤੁਹਾਡੀ ਬੋਡੀ ਦੇ ਵਿੱਚ ਕਰੈਂਪ ਪੈਣੇ ਸ਼ੁਰੂ ਹੋ ਜਾਣਗੇ, ਤੁਹਾਡੇ ਜੁਆਇੰਟ ਪੇਨ ਹੋਣੇ ਸ਼ੁਰੂ ਹੋ ਜਾਣਗੇ, ਜਿਹਦੇ ਨਾਲ ਕੀ ਹੈ ਕਿ ਤੁਹਾਡੇ ਜਿਹੜੇ ਮਤਲਬ ਸਰੀਰ ਦੀ ਆ ਜਿਹੜੀ ਨਾਸ ਵੱਜੇਗਾ ਤੁਹਾਡੇ ਸਰੀਰ ਦਾ ਨਾ, ਬੈਕ ਪੇਨ ਵੀ ਹੋਣੀ ਸ਼ੁਰੂ ਹੋ ਜਾਏਗੀ, ਸਰਵਾਈਕਲ ਦੀ ਪ੍ਰੋਬਲਮ ਆ ਜਾਏਗੀ, ਗੋਡੇ ਮੋਢਿਆਂ ਦੇ ਵਿੱਚ ਦਰਦ ਆਉਣਾ ਸ਼ੁਰੂ ਹੋ ਜਾਏਗਾ, ਹੈ ਨਾ। ਸੋ ਇਸ ਕਰਕੇ ਆਪਣੀ ਕੈਲਰੀਜ਼ ਨੂੰ ਜਿਹੜੀ ਆ ਥੋੜ੍ਹੀ ਜਿਹੀ ਵਧਾਓ ਅਤੇ ਵਧੀਆ ਚੀਜ਼ਾਂ ਨੇ ਜਿਹੜੀਆਂ ਤੁਸੀਂ ਕੈਲਰੀਜ਼ ਦੇ ਰੂਪ ਦੇ ਵਿੱਚ ਤੁਸੀਂ ਉਹਨੂੰ ਕੰਜ਼ੂਮ ਕਰਨਾ ਸ਼ੁਰੂ ਕਰੋ। ਸੋ ਸਤਾਰਾਂ ਅਠਾਰਾਂ ਮਿੰਟ ਹੋ ਚੱਲੇ ਆਪਾਂ ਨੂੰ ਲਾਈਵ 'ਤੇ, ਆਪਾਂ ਦੋ ਕੁ ਮਿੰਟ ਹੋਰ ਆਪਾਂ ਲਾਈਵ ਆਵਾਂਗੇ। ਅਤੇ ਇਸ ਲਈ ਅਗਰ ਕਿ ਤੁਹਾਡਾ ਵਿੱਚੋਂ ਕਿਸੇ ਦਾ ਕੋਈ ਸਵਾਲ ਜਵਾਬ ਆ ਤਾਂ ਪਲੀਜ਼ ਤੁਸੀਂ ਮੈਨੂੰ ਪੁੱਛ ਸਕਦੇ ਹੋ ਹੁਣੇ। ਮਨਪ੍ਰੀਤ, ਮੈਂ ਫੀਮੇਲ ਹਾਂ। ਹਾਂਜੀ, ਮੈਂ ਸਮਝ ਗਿਆ ਮਨਪ੍ਰੀਤ ਜੀ, ਤੁਸੀਂ ਫੀਮੇਲ ਹੋ, ਬਟ ਫਿਰ ਵੀ ਬਾਰਾਂ ਸੌ ਕੈਲਰੀਜ਼ ਬਹੁਤ ਘੱਟ ਨੇ, ਬਾਰਾਂ ਸੌ ਕੈਲਰੀਜ਼ ਤੋਂ ਆਪਾਂ ਘੱਟ ਨਹੀਂ।
ਅੰਮ੍ਰਿਤਦੀਪ ਵੀ, ਕੀ ਅਸੀਂ ਬ੍ਰੇਕਫਾਸਟ, ਲੰਚ, ਡਿਨਰ 'ਚ ਪੋਹਾ ਖਾ ਸਕਦੇ ਹਾਂ ਬਾਈ? ਇਹ ਇਹ ਦੇਸੀ। ਅਮਰਦੀਪ ਜੀ, ਦੇਖੋ, ਤੁਸੀਂ ਕਿਹਾ ਕਿ ਅਸੀਂ ਬ੍ਰੇਕਫਾਸਟ, ਲੰਚ, ਡਿਨਰ ਦੇ ਵਿੱਚ ਪੋਹਾ ਖਾ ਸਕਦੇ ਹਾਂ। ਪੋਹਾ ਤੁਸੀਂ ਬ੍ਰੇਕਫਾਸਟ ਦੇ ਵਿੱਚ ਖਾ ਸਕਦੇ ਹੋ, ਲੰਚ, ਡਿਨਰ ਦੇ ਵਿੱਚ ਤੁਸੀਂ ਨਾ ਖਾਓ, ਚੇਂਜ ਕਰਦੇ ਰਹੋ ਤੁਸੀਂ। ਜੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਨਹੀਂ ਖਾਧਾ ਤਾਂ ਤੁਸੀਂ ਡਿਨਰ ਦੇ ਵਿੱਚ ਪੋਹਾ ਤੁਸੀਂ ਖਾ ਸਕਦੇ ਹੋ ਥੋੜ੍ਹਾ ਜਿਹਾ, ਜ਼ਿਆਦਾ ਨਹੀਂ ਖਾਣਾ ਹੈਗਾ। ਬਟ ਮੈਂ ਰਿਕਮੈਂਡ ਕਰੂੰਗਾ ਕਿ ਪੋਹਾ ਤੁਸੀਂ ਮੋਰਨਿੰਗ ਬ੍ਰੇਕਫਾਸਟ ਦੇ ਵਿੱਚ ਖਾਓ, ਕਿਉਂਕਿ ਮੈਂ ਵੀ ਖੁਦ ਜਿਹੜਾ ਪੋਹਾ ਖਾਂਦਾ, ਮੈਂ ਬ੍ਰੇਕਫਾਸਟ ਦੇ ਵਿੱਚ ਹੀ ਮੈਂ ਲੈਂਦਾ ਵਾਂ ਅਤੇ ਲੰਚ ਡਿਨਰ ਦੇ ਵਿੱਚ ਨਹੀਂ। ਸੋ ਲੰਚ ਡਿਨਰ ਦੇ ਵਿੱਚ ਡਾਈਟ ਜਿਹੜੀ ਮੈਂ ਆਪਣੀ ਚੇਂਜ ਕਰਦਾ ਰਹਿੰਦਾ। ਪੰਦਰਾਂ ਸੌ ਜ਼ਿਆਦਾ ਨਹੀਂ, ਪੰਦਰਾਂ ਸੌ ਕੋਈ ਜ਼ਿਆਦਾ ਨਹੀਂ ਹੈਗੀ ਜੀ, ਇਹ ਤੁਹਾਡੇ 'ਤੇ ਡਿਪੈਂਡ ਕਰਦਾ ਤੁਹਾਡਾ ਬੋਡੀ weight ਕਿੰਨਾ ਵਾ, ਬਟ ਪੰਦਰਾਂ ਸੌ ਸਹੀ ਆ ਬਿਲਕੁਲ। ਸਹੀ ਗੱਲ ਹੈ ਵੀਰ ਜੀ। ਬਲਵਿੰਦਰ ਸਿੰਘ ਜੀ, ਵੀਰ ਜੀ ਮੇਰਾ ਭਾਰਤੀ ਭਾਰ ਘਟਦਾ, ਬਹੁਤ ਕੁਛ ਕਰ ਲਿਆ। ਤੇ ਬਲਵਿੰਦਰ ਜੀ, ਤੁਹਾਡਾ ਭਾਰ ਘਟੇਗਾ, ਇੱਕ ਸੌ ਇੱਕ ਪਰਸੈਂਟ ਘਟੇਗਾ ਵੀਰ ਜੀ। ਤੁਸੀਂ ਪਲੀਜ਼ ਡਾਈਟ ਨੂੰ ਫੋਲੋ ਕਰੋ, ਠੀਕ ਹੈ ਜੀ। ਅਤੇ ਵਰਕਆਊਟ ਆ ਜਿਹੜਾ ਸਵੇਰੇ ਤੁਸੀਂ ਜ਼ਰੂਰ ਕਰਿਆ ਕਰੋ, ਸਵੇਰੇ ਵਰਕਆਊਟ ਜ਼ਰੂਰ ਕਰੋ। ਖਾਲੀ ਪੇਟ ਮੋਰਨਿੰਗ ਦੇ ਵਿੱਚ ਤੁਸੀਂ ਵੋਕ ਕਰ ਲਓ, ਜਿੰਮ ਦੇ ਵਿੱਚ ਚੱਲ ਜਾਓ, ਰਨਿੰਗ ਕਰ ਲਓ, ਕੁਛ ਵੀ ਤੁਸੀਂ ਕਰੋ, ਪਰ ਜ਼ਰੂਰ ਕਰੋ ਮੋਰਨਿੰਗ ਦੇ ਵਿੱਚ ਵਰਕਆਊਟ ਜੀ। ਅਮਰਦੀਪ, ਕਿੱਦਾਂ ਲੈਣੇ ਲੈਣਾ ਬਾਈ ਵੀ ਪੋਹਾ ਕਿੱਦਾਂ ਲੈਣਾ? ਪੋਹਾ ਵੀਰ ਜੀ ਪਤਾ ਹੀ ਹੈ ਤੁਹਾਨੂੰ, ਜਿਵੇਂ ਆਪਾਂ ਸਿੰਪਲ ਆਪਾਂ ਵੈਜੀਟੇਬਲ ਬਣਾ ਕੇ ਆਪਾਂ ਪੋਹਾ ਬਣਾਉਂਦੇ ਹਾਂ, ਉਸੇ ਤਰ੍ਹਾਂ ਤੁਸੀਂ ਪੋਹਾ ਬਣਾ ਲੈਣਾ ਅਤੇ ਤੁਸੀਂ ਉਹਨੂੰ ਖਾ ਸਕਦੇ ਹੋ। ਵੈਜੀਟੇਬਲ ਜ਼ਿਆਦਾ ਰੱਖੋ ਪੋਹੇ ਦੇ ਵਿੱਚ, ਪੋਹਾ ਦੀ ਕਨ ਪੋਹਾ ਘੱਟ ਪਾਓ ਅਤੇ ਵੈਜੀਟੇਬਲ ਜਿਹੜੇ ਉਹਦੇ ਵਿੱਚ ਤੁਸੀਂ ਜ਼ਿਆਦਾ ਪਾਓ। ਪ੍ਰੀਤ ਅਮਨ, ਮੈਂ ਡੇਲੀ ਐਕਸਰਸਾਈਜ਼ ਕਰਦੀ ਫਿਰ ਵੀ ਫੈਟ ਨਹੀਂ ਹਟਦਾ, ਵਰਕਆਊਟ ਵੀ ਕਰਦੀ ਹਾਂ। ਠੀਕ ਆ ਪ੍ਰੀਤ ਅਮਨ ਜੀ, ਦੇਖੋ ਤੁਸੀਂ ਕਿਹਾ ਵੀ ਮੈਂ ਡੇਲੀ ਐਕਸਰਸਾਈਜ਼ ਕਰਦੀ ਹਾਂ ਫਿਰ ਵੀ ਫੈਟ ਨਹੀਂ ਘਟਦੀ ਹੈਗੀ, ਹੈ ਨਾ, ਵਰਕਆਊਟ ਤੁਸੀਂ ਕਰਦੇ ਹੋ, ਠੀਕ ਆ, ਬਹੁਤ ਵਧੀਆ ਤੁਸੀਂ ਵਰਕਆਊਟ ਕਰਦੇ ਹੋ। ਜੇ ਤੁਹਾਡੀ ਫੈਟ ਨਹੀਂ ਘਟਦੀ ਹੈਗੀ ਤਾਂ ਦੇਖੋ ਇਹਦੇ ਦੋ ਕਾਰਨ ਹੋ ਸਕਦੇ ਆ। ਇੱਕ ਤਾਂ ਤੁਸੀਂ ਕੈਲਰੀਜ਼ ਆ ਜਿਹੜੀ ਤੁਸੀਂ ਜ਼ਿਆਦਾ ਲੈ ਰਹੇ ਹੋ, ਠੀਕ ਹੈ ਜੀ, ਅਤੇ ਤੁਸੀਂ ਓਇਲੀ ਚੀਜ਼ਾਂ ਵੀ ਤੁਸੀਂ ਖਾ ਰਹੇ ਹੋ, ਮਿੱਠਾ ਵੀ ਤੁਸੀਂ ਖਾ ਰਹੇ ਹੋ, ਠੀਕ ਹੈ ਜੀ। ਤੁਸੀਂ ਮਿੱਠੇ ਨੂੰ ਬਿਲਕੁਲ ਬੰਦ ਕਰ ਦਿਓ, ਚਾਹ ਚੂਹ ਕੁਛ ਨਹੀਂ ਪੀਣੀ ਹੈਗੀ ਤੁਸੀਂ, ਠੀਕ ਹੈ ਜੀ, ਕਿ ਚਾਹ ਦੀ ਥਾਂ 'ਤੇ ਗਰੀਨ ਟੀ ਦੇ ਉੱਤੇ ਆ ਜਾਓ ਅਤੇ ਬਾਕੀ ਕੋਈ ਵੀ ਤਲੀ ਹੋਈ ਚੀਜ਼, ਓਇਲੀ ਚੀਜ਼ ਤੁਸੀਂ ਨਹੀਂ ਖਾਣੀ ਹੈਗੀ। ਫਿਰ ਤੁਸੀਂ ਨੋਰਮਲੀ ਤੁਸੀਂ ਵਰਕਆਊਟ ਕਰਦੇ ਹੋ ਜਿੱਦਾਂ, ਇਸੇ ਤਰ੍ਹਾਂ ਕਰਦੇ ਰਹੋ, ਦੇਖੋ ਤੁਹਾਨੂੰ ਰਿਜ਼ਲਟ ਆ ਜਿਹੜਾ ਉਹ ਮਿਲੇਗਾ ਹੀ ਮਿਲੇਗਾ। ਤੁਹਾਡਾ ਭਾਰ ਆਪਣੇ ਆਪ ਹੀ ਘਟਣਾ ਸ਼ੁਰੂ ਹੋ ਜਾਏਗਾ, ਫੈਟ ਤੁਹਾਡੀ ਜਿਹੜੀ ਉਹ ਘਟੇਗੀ। ਅਮਰਦੀਪ, ਕਿੱਥੋਂ ਬ੍ਰਦਰ ਤੁਸੀਂ? ਅਮਰ ਅੰਮ੍ਰਿਤਦੀਪ ਜੀ, ਮੈਂ ਜਲੰਧਰ ਤੋਂ ਹਾਂ ਵੀਰੇ, ਜਲੰਧਰ ਤੋਂ। ਪ੍ਰੀਤਮ, ਨੈਕ ਕੋਲ ਜ਼ਿਆਦਾ ਫੈਟ ਆ। ਹਾਂਜੀ, ਇਹ ਨੈਕ ਦੀ ਐਕਸਰਸਾਈਜ਼ ਆ ਜਿਹੜੀ ਤੁਸੀਂ ਕਰਿਆ ਕਰੋ, ਨੈਕ ਦੀ ਐਕਸਰਸਾਈਜ਼ ਜਿਹੜੀ ਆਪਣੀ ਉਹ ਵੀ ਕਰਿਆ ਕਰੋ ਤੁਸੀਂ, ਠੀਕ ਹੈ ਜੀ। ਬਟ ਜਿਹੜੀ ਫੈਟ ਆਪਣੀ ਬੋਡੀ ਦੀ ਸਾਰੀ ਦੀ ਘਟਦੀ ਹੁੰਦੀ ਆ, ਬਟ ਮੈਂ ਤੁਹਾਨੂੰ ਜਿਵੇਂ ਕਿਹਾ ਤੁਸੀਂ ਮਿੱਠਾ ਬਿਲਕੁਲ ਬੰਦ ਕਰ ਦਿਓ, ਮਿੱਠਾ ਨਹੀਂ ਖਾਣਾ ਹੈਗਾ, ਤਲੀ ਹੋਈ ਚੀਜ਼ ਨਹੀਂ ਖਾਣੀ ਹੈਗੀ, ਚਾਹ ਨਹੀਂ ਪੀਣੀ ਹੈਗੀ, ਇੱਦਾਂ ਦੀਆਂ ਚੀਜ਼ਾਂ ਤੁਸੀਂ ਬੰਦ ਕਰ ਦਿਓ, ਫਿਰ ਦੇਖਿਓ ਤੁਹਾਡੀ ਫੈਟ ਆਪਣੇ ਆਪ ਹੀ ਜਿਹੜੀ ਉਹ ਘਟਣੀ ਸ਼ੁਰੂ ਹੋ ਜਾਣੀ ਹੈ। ਤੁਸੀਂ ਇੱਕ ਮਹੀਨਾ ਮਿੱਠਾ ਬੰਦ ਕਰਕੇ ਦੇਖ ਲਓ, ਕੋਈ ਤਲੀ ਚੀਜ਼ ਨਹੀਂ ਖਾਣੀ ਹੈਗੀ, ਕੋਈ ਓਇਲੀ ਚੀਜ਼ ਨਹੀਂ ਖਾਣੀ ਇੱਕ ਮਹੀਨੇ ਤੱਕ, ਫਿਰ ਦੇਖਿਓ ਤੁਹਾਨੂੰ ਆਪਣੇ ਆਪ ਹੀ ਰਿਜ਼ਲਟ ਜਿਹੜਾ ਉਹ ਦਿਖਣਾ ਸ਼ੁਰੂ ਹੋ ਜਾਏਗਾ ਜੀ।
ਸੋ ਠੀਕ ਹੈ ਜੀ, ਫਿਰ ਆਪਾਂ ਜਿਹੜਾ ਲਾਈਵ ਆਪਣਾ ਇੱਥੇ ਬੰਦ ਕਰਦੇ ਹਾਂ। ਜੇ ਤੁਹਾਡਾ ਕਿਸੇ ਦਾ ਸਵਾਲ ਹੈਗਾ ਤਾਂ ਪਲੀਜ਼ ਤੀਹ ਚਾਲੀ ਸੈਕਿੰਡ ਹੈਗੇ ਆ, ਤਾਂ ਤੁਸੀਂ ਮੈਨੂੰ ਆਪਣਾ ਸਵਾਲ ਜਿਹੜਾ ਪੁੱਛ ਸਕਦੇ ਹੋ। ਜੇ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਬਾਅਦ 'ਚੋਂ ਤੁਸੀਂ ਪੁੱਛ ਸਕਦੇ ਹੋ। ਵੀਡੀਓ ਦੇ ਲਾਈਵ ਹੋਣ ਤੋਂ ਬਾਅਦ ਵੀ ਤੁਸੀਂ ਕਮੈਂਟ ਕਰਕੇ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ, ਉਹਦਾ ਮੈਂ ਰਿਪਲਾਈ ਇੱਕ ਸੌ ਇੱਕ ਪਰਸੈਂਟ ਕਰਾਂਗਾ। ਜੇ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਨੇ ਆਪਣਾ ਪਰਸਨਲ ਡਾਈਟ ਪਲਾਨ ਲੈਣਾ ਤਾਂ ਤੁਸੀਂ ਮੇਰੇ ਕੋਲੋਂ ਆਪਣਾ ਡਾਈਟ ਪਲਾਨ ਆ ਜਿਹੜਾ ਬਣਵਾ ਸਕਦੇ ਹੋ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਦਿੱਤਾ ਹੋਇਆ ਵਾ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਪਰ ਜਿਹੜਾ ਡਾਈਟ ਪਲਾਨ ਹੋਏਗਾ ਉਹ ਪੇਡ ਹੋਏਗਾ ਜੀ, ਉਹ ਫ੍ਰੀ ਨਹੀਂ ਹੋਏਗਾ ਜੀ, ਠੀਕ ਹੈ ਜੀ। ਬਟ ਜਿਹੜੀ ਪੇਡ ਹੋਏਗਾ, ਜਿਹੜੀ ਉਹਦੀ ਫੀਸ ਹੋਏਗੀ ਉਹ ਬਹੁਤ ਘੱਟ ਫੀਸ ਆ ਉਹਦੀ, ਬਹੁਤ ਹੀ ਜ਼ਿਆਦਾ ਘੱਟ ਫੀਸ ਆ, ਇੰਨੀ ਫੀਸ ਨਹੀਂ ਹੈਗੀ ਉਹ ਹਰ ਇੱਕ ਕੋਈ ਮੇਰੀ ਭੈਣ, ਹਰ ਇੱਕ ਮੇਰਾ ਭਰਾ ਉਨੀ ਕੁ ਫੀਸ ਆ ਜਿਹੜੀ ਉਹ ਨੋਰਮਲੀ ਦੇ ਸਕਦਾ। ਬਲੈਕ ਕੌਫੀ ਲੈਣ ਦਾ ਪ੍ਰੋਸੈਸ ਦੱਸ ਵੀਰੇ। ਅਮਰਦੀਪ ਵੀਰੇ, ਬਲੈਕ ਕੌਫੀ ਤੁਸੀਂ ਜਦੋਂ ਮਰਜ਼ੀ ਲੈ ਸਕਦੇ ਹੋ, ਕੋਈ ਉਹ ਨਹੀਂ ਹੈਗਾ। ਮੋਰਨਿੰਗ ਤੁਸੀਂ ਖਾਲੀ ਪੇਟ ਵੀ ਪੀ ਸਕਦੇ ਹੋ। ਜੇ ਤੁਸੀਂ ਮੋਰਨਿੰਗ ਵਰਕਆਊਟ ਕਰਦੇ ਹੋ ਹੈ ਨਾ, ਤਾਂ ਤੁਸੀਂ ਮੋਰਨਿੰਗ ਖਾਲੀ ਪੇਟ ਬਲੈਕ ਕੌਫੀ ਪੀ ਕੇ ਤੁਸੀਂ ਵਰਕਆਊਟ ਕਰ ਸਕਦੇ ਹੋ। ਉਹਦੇ ਨਾਲ ਕੀ ਹੈ ਕਿ ਤੁਹਾਡੀ ਜਿਹੜੀ ਬੋਡੀ ਦੀ ਫੈਟ ਆ ਉਹ ਜ਼ਿਆਦਾ ਘਟੇਗੀ, ਕਿਉਂਕਿ ਜਦੋਂ ਅਸੀਂ ਬਲੈਕ ਕੌਫੀ ਪੀ ਲੈਂਦੇ ਹਾਂ ਖਾਲੀ ਪੇਟ ਤਾਂ ਜਿਹੜੇ ਸਾਡੇ ਫੈਟੀ ਐਸਿਡ ਹੁੰਦੇ ਨੇ ਬੋਡੀ ਦੇ ਅੰਦਰ, ਤਾਂ ਬਲੈਕ ਕੌਫੀ ਉਹਨੂੰ ਐਕਟਿਵ ਕਰ ਦਿੰਦੀ ਹੈ। ਜਦੋਂ ਤੁਸੀਂ ਵਰਕਆਊਟ ਕਰਦੇ ਹੋ, ਵਰਕਆਊਟ ਦੇ ਕਰਨ ਦੇ ਨਾਲ ਕਿ ਜਿਹੜੇ ਤੁਹਾਡੀ ਬੋਡੀ ਦੇ ਵਿੱਚ ਫੈਟੀ ਐਸਿਡ ਐਕਟਿਵ ਹੋਏ ਹੁੰਦੇ ਨੇ ਉਹ ਬਰਨ ਹੋਣੇ ਸ਼ੁਰੂ ਹੋ ਜਾਂਦੇ ਨੇ। ਸੋ ਇਸ ਕਰਕੇ ਤੁਸੀਂ ਬਰੇ ਬਲੈਕ ਕੌਫੀ ਮੋਰਨਿੰਗ ਖਾਲੀ ਪੇਟ ਪੀ ਕੇ ਵਰਕਆਊਟ ਕਰ ਸਕਦੇ ਹੋ। ਉਸ ਤੋਂ ਬਾਅਦ ਜੇ ਤੁਸੀਂ ਲੰਚ ਕਰਦੇ ਹੋ, ਡਿਨਰ ਡਿਨਰ ਦੇ ਵਿੱਚ ਤਾਂ ਤੁਸੀਂ ਪੀਣੀ ਨਹੀਂ ਹੈਗੀ ਕੌਫੀ। ਲੰਚ ਕਰਦੇ ਹੋ ਜਾਂ ਫਿਰ ਵਿੱਚ ਕੋਈ ਗਿਆਰਾਂ ਬਾਰਾਂ ਵਜੇ ਮੀਲ ਲੈਂਦੇ ਹੋ, ਉਸ ਤੋਂ ਬਾਅਦ ਵੀ ਤੁਸੀਂ ਬਲੈਕ ਕੌਫੀ ਜਿਹੜੀ ਤੁਸੀਂ ਪੀ ਸਕਦੇ ਹੋ। ਖਾਣਾ ਖਾਣ ਤੋਂ ਬਾਅਦ ਖਾਣਾ ਖਾਣ ਤੋਂ ਬਾਅਦ ਬਲੈਕ ਕੌਫੀ ਜਿਹੜੀ ਤੁਸੀਂ ਪੀ ਸਕਦੇ ਹੋ। ਰਾਤ ਨੂੰ ਬਲੈਕ ਕੌਫੀ ਤੁਸੀਂ ਪੀ ਸਕਦੇ ਹੋ। ਬਲੈਕ ਕੌਫੀ ਮੈਂ ਰਾਤ ਨੂੰ ਤਾਂ ਨਹੀਂ ਕਹਿੰਦਾ ਕਿਉਂਕਿ ਤੁਹਾਡੀ ਜਿਹੜੀ ਨੀਂਦ ਆ ਉਹ ਡਿਸਟਰਬ ਕਰੇਗੀ। ਬਲੈਕ ਕੌਫੀ ਪੀਣ ਨਾਲ ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ। ਜੇ ਤੁਹਾਨੂੰ ਨੀਂਦ ਨਾਲ ਕੋਈ ਚੱਕਰ ਨਹੀਂ ਹੈਗਾ, ਫਿਰ ਤੁਸੀਂ ਰਾਤ ਨੂੰ ਵੀ ਬਲੈਕ ਕੌਫੀ ਜਿਹੜਾ ਇੱਕ ਕੱਪ ਪੀ ਸਕਦੇ ਹੋ। Pritam, okay, thanks. Amardeep, last question. Balwinder Singh, ਵੀਰ ਜੀ ਕਮਰ ਤੇ ਗੋਡੇ ਬਹੁਤ ਦਰਦ ਹੁੰਦੇ, ਕੋਈ ਕਸਰਤ ਨਹੀਂ ਹੁੰਦੀ ਹੈਗੀ? ਬਲਵਿੰਦਰ ਜੀ, ਦੇਖੋ, ਜੇ ਤੁਹਾਡੇ ਗੋਡੇ ਤੇ ਕਮਰ ਦਰਦ ਹੁੰਦੀ ਹੈ ਨਾ, ਪਲੀਜ਼ ਤੁਸੀਂ ਹਲਕੀ ਹਲਕੀ ਐਕਸਰਸਾਈਜ਼ ਜਿਹੜੀ ਤੁਸੀਂ ਕਰਨੀ ਸ਼ੁਰੂ ਕਰੋ, ਠੀਕ ਹੈ ਜੀ। ਅਤੇ ਬਾਕੀ ਵਧੀਆ ਜਿਹੜਾ ਡਾਈਟ ਆ ਜਿਹੜੀ ਆਪਣੀ ਵਧੀਆ ਡਾਈਟ ਰੱਖੋ। ਕੈਲਸ਼ੀਅਮ ਦੀ ਟੈਬਲੇਟ ਵਗੈਰਾ ਤੁਸੀਂ ਖਾਣੀ ਸ਼ੁਰੂ ਕਰ ਦਿਓ, ਕੈਲਸ਼ੀਅਮ ਖਾਓ ਤੁਸੀਂ। ਬਾਕੀ ਚੀਆ ਸੀਡਸ ਹੁੰਦੇ ਨੇ ਬਲਵਿੰਦਰ ਜੀ, ਚੀਆ ਸੀਡਸ ਖਾਣੇ ਤੁਸੀਂ ਸ਼ੁਰੂ ਕਰੋ ਅਤੇ ਉਹਦੇ ਨਾਲ ਕਿ ਚੀ ਚੀਆ ਸੀਡਸ ਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ, ਉਹਦੇ ਨਾਲ ਵੀ ਤੁਹਾਡੇ ਗੋਡਿਆਂ ਦੇ ਵਿੱਚ ਕਮਰ ਦਰਦ ਹੁੰਦੀ ਆ, ਉਹ ਵੀ ਠੀਕ ਕਰ ਦੇਗਾ। ਚੀਆ ਸੀਡਸ ਖਾਣੇ ਸ਼ੁਰੂ ਕਰ ਦਿਓ ਡੇਲੀ ਇੱਕ ਚਮਚ, ਠੀਕ ਹੈ ਜੀ। ਚਾਹੇ ਨਿੰਬੂ ਦੇ ਵਿੱਚ ਖਾਣੇ ਸ਼ੁਰੂ ਕਰ ਦਿਓ, ਚਾਹੇ ਦਹੀਂ ਦੇ ਵਿੱਚ ਖਾਣੇ ਸ਼ੁਰੂ ਕਰ ਦਿਓ, ਚਾਹੇ ਤੁਸੀਂ ਨੋਰਮਲੀ ਵੀ ਖਾ ਸਕਦੇ ਹੋ, ਠੀਕ ਹੈ ਜੀ। ਬਲਵਿੰਦਰ ਕੌਰ, ਬਿਨਾਂ ਚੀਨੀ ਤੋਂ ਚਾਹ ਪੀ ਸਕਦੇ ਹਾਂ ਕਿ ਨਹੀਂ? ਹਾਂਜੀ ਬਲਵਿੰਦਰ ਜੀ, ਬਿਨਾਂ ਚੀਨੀ ਤੋਂ ਚਾਹ ਤੁਸੀਂ ਪੀ ਸਕਦੇ ਹੋ। ਦਿਨ ਦੇ ਵਿੱਚ ਸਿਰਫ ਇੱਕ ਜਾਂ ਫਿਰ ਦੋ ਕੱਪ ਦਿਨ ਦੇ ਵਿੱਚ ਦਿਨ ਦੇ ਵਿੱਚ ਇੱਕ ਜਾਂ ਦੋ ਕੱਪ ਤੁਸੀਂ ਬਿਨਾਂ ਚੀਨੀ ਤੋਂ, ਬਿਨਾਂ ਸ਼ੂਗਰ ਤੋਂ ਤੁਸੀਂ ਚਾਹ ਵਾ ਜਿਹੜੀ ਉਹ ਪੀ ਸਕਦੇ ਹੋ, ਠੀਕ ਹੈ ਜੀ। ਅਮਰਦੀਪ, ਬਹੁਤ ਬਹੁਤ thanks brother, good night. Good night brother ਤੈਨੂੰ ਵੀ ਵੀਰੇ। ਸੋ ਠੀਕ ਹੈ ਜੀ, ਮੇਰੇ ਵੱਲੋਂ ਫਿਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ। ਤੇ ਆਪਾਂ ਅਗਲੇ ਸੰਡੇ ਨੂੰ ਜਿਹੜਾ ਆਪਾਂ ਲਾਈਵ ਆ ਆਪਾਂ ਆਵਾਂਗੇ। ਸੋ ਕੱਲ੍ਹ ਨੂੰ ਜਿਹੜੀ ਆ ਮੈਂ ਉਹ ਤੁਹਾਡੇ ਵਾਸਤੇ ਬਹੁਤ ਵਧੀਆ ਵੀਡੀਓ ਜਿਹੜੀ ਮੈਂ ਲੈ ਕੇ ਆਉਂਗਾ। ਜੇ ਤੁਹਾਡਾ ਕਿਸੇ ਦਾ ਵੀ ਕੋਈ ਵੀ ਸਵਾਲ ਹੋਏਗਾ ਤਾਂ ਪਲੀਜ਼ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਪੁੱਛ ਲਿਓ, ਮੈਂ ਤੁਹਾਡਾ ਰਿਪਲਾਈ ਇੱਕ ਸੌ ਇੱਕ ਪਰਸੈਂਟ ਕਰਾਂਗਾ ਜੀ, ਠੀਕ ਹੈ ਜੀ। ਤੇ ਬਾਕੀ ਆਪਾਂ ਸੰਡੇ ਨੂੰ ਆ ਜਿਹੜਾ ਆਪਾਂ ਤੁਹਾਡਾ ਸਵਾਲ ਆਪਾਂ ਲੈ ਕੇ ਆਵਾਂਗੇ, ਠੀਕ ਆਪਾਂ ਅੱਠ ਵਜੇ ਰਾਤ ਨੂੰ ਆਪਾਂ ਲਾਈਵ ਆਵਾਂਗੇ ਸੰਡੇ ਨੂੰ ਜੀ, ਅਗਲੇ ਸੰਡੇ ਨੂੰ। ਸੋ ਮੇਰੇ ਵੱਲੋਂ ਗੁੱਡ ਨਾਈਟ ਤੁਹਾਨੂੰ ਸਾਰਿਆਂ ਨੂੰ ਤੇ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਤੰਦਰੁਸਤ ਰੱਖੇ, ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।